ਲੋਕ ਆ ਹੈ ਨਾ, ਲੋਕ ਦੂਜੇ ਦੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਜ਼ਿਆਦਾ ਕਰਨੀ ਪਸੰਦ ਕਰਦੇ ਆ ਹੈ ਨਾ। ਜਿਵੇਂ ਹੁਣ ਆਪਾਂ, ਚਲੋ ਮੈਂ ਜ਼ਿਆਦਾ ਤਾਂ ਨਹੀਂ ਕਹਿੰਦੀ, ਕਿਉਂਕਿ ਫਸਟ ਸੈਲਰੀ ਮੇਰੀ ਤੇਤੀ ਹਜ਼ਾਰ ਆਈ ਸੀ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋਈ ਸੀ ਹੈ ਨਾ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਭੂਰੋ ਦੀ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਅਤੇ ਹਾਂਜੀ, ਮੈਂ ਥੋੜ੍ਹੀ ਜਿਹੀ ਤਬੀਅਤ ਖਰਾਬ ਹੋਣ ਕਰਕੇ ਆਵਾਜ਼ ਦੀ ਵੀ ਪ੍ਰੋਬਲਮ ਆ ਰਹੀ ਹੈ ਨਾ, ਫੀਵਰ ਹੈਗਾ ਮੈਨੂੰ, ਕੋਲਡ ਵੀ ਹੋਇਆ ਪਿਆ।
ਨਾ ਜੇ ਤੇਰੀ ਤਬੀਅਤ ਠੀਕ ਨਹੀਂ ਸੀਗੀ, ਖਰਾਬ ਆ ਤੇਰੀ ਤਬੀਅਤ, ਤੈਨੂੰ ਫੀਵਰ ਆ, ਜ਼ੁਕਾਮ ਆ, ਤੇਰੀ ਆਵਾਜ਼ ਵੀ ਖਰਾਬ ਹੋਈ ਪਈ ਹੈ, ਤਾਂ ਫਿਰ ਤੇਰੀ ਕਿਹੜੀ ਟੋਕੇ 'ਚ ਬਾਂਹ ਆਈ ਸੀ ਵੀ ਤੇਰੀ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ? ਜਿੱਦਣ ਠੀਕ ਹੋ ਜਾਂਦੀ ਉੱਦਣ ਵੀਡੀਓ ਬਣਾ ਲੈਂਦੀ। ਜ਼ਰੂਰੀ ਤਾਂ ਨਹੀਂ ਸੀਗਾ ਵੀ ਹਾਂ ਅੱਜ ਬਣਾਉਣੀ ਹੈ, ਨਹੀਂ ਤਾਂ ਮੇਰੇ ਟੋਕੇ ਵਿੱਚ ਬਾਂਹ ਆਈ ਵੀ ਬਾਂਹ ਵੱਢੀ ਜਾਊਗੀ। ਕਿ ਲੋਕਾਂ ਤੋਂ ਉਹ ਦਿਖਾਉਣੀ ਹੁੰਦੀ, ਹਮਦਰਦੀ ਲੈਣੀ ਹੁੰਦੀ ਉਹਨਾਂ ਤੋਂ ਵੀ ਹਾਂ ਮੈਂ ਬਿਮਾਰ ਹਾਂ ਤੇ ਤੁਸੀਂ ਮੈਨੂੰ ਕਮੈਂਟ ਕਰੋ ਵੀ ਹਾਂ ਤੂੰ ਛੇਤੀ ਠੀਕ ਹੋ ਜਾਏਂਗੀ ਦੀਦੀ, ਇਹ ਵੋ।
ਅਤੇ ਚਲੋ ਬਾਕੀ ਗੱਲਾਂ ਨੂੰ ਛੱਡਦੇ ਹੋਏ ਆਪਾਂ ਗੱਲ ਕਰਦੇ ਹਾਂ। ਅੱਜ ਦੀ ਵੀਡੀਓ ਹੈਗੀ ਆ ਖਾਸ ਮੇਰੇ YouTube channel ਲਈ ਹੈ ਨਾ, ਵੀ ਚੈਨਲ ਕਿੱਦਾਂ ਚੱਲਦਾ, ਉਹਨੂੰ ਆਪਾਂ ਕਿਵੇਂ ਮੋਨੋਟਾਈਜ਼ ਕਰਦੇ ਹਾਂ, ਉਹ ਤੋਂ ਕਿਵੇਂ ਪੈਸਾ ਕਮਾ ਸਕਦੇ ਹਾਂ ਹੈ ਨਾ।
ਦੂਜਿਆਂ ਨੂੰ ਤੂੰ ਬਾਅਦ 'ਚੋਂ ਸਿਖਾ ਲਈ ਵੀ ਹਾਂ YouTube channel ਨੂੰ ਕਿਵੇਂ ਚਲਾਉਣਾ, ਕਿਵੇਂ ਮੋਨੀਟਾਈਜ਼ ਕਰਨਾ, ਪਹਿਲਾਂ ਤੂੰ ਆਪਦਾ ਚੈਨਲ ਢੰਗ ਨਾਲ ਚਲਾ ਲਾ। ਮੈਂ ਤਾਂ ਇੱਕ ਵੀ ਦਿਨ ਤੇਰੀ ਵੀਡੀਓ ਥੱਲੇ ਇੱਕ ਚੱਜ ਦਾ ਕਮੈਂਟ ਨਹੀਂ ਦੇਖਿਆ ਵੀ ਹਾਂ ਤੈਨੂੰ ਕੋਈ ਵਧੀਆ ਕਮੈਂਟ ਆਏ ਹੋਣ। ਸੌ 'ਚੋਂ ਦੋ ਪਰਸੈਂਟ ਵਧੀਆ ਕਮੈਂਟ ਹੁੰਦੇ ਆ, ਬਾਕੀ ਜਿਹੜੇ ਹੁੰਦੇ ਆ ਅਠਾਨਵੇਂ ਪਰਸੈਂਟ ਸਾਰੇ ਲਾਹਨਤਾਂ ਹੀ ਪੈਂਦੀਆਂ ਤੈਨੂੰ। ਆਪਦਾ ਚੈਨਲ ਪਹਿਲਾਂ ਚੱਜ ਨਾਲ ਚਲਾ, ਫਿਰ ਦੂਜਿਆਂ ਨੂੰ ਸਲਾਹਾਂ ਦੇ ਵੀ ਕਿਵੇਂ ਚਲਾਉਣਾ ਕਿਵੇਂ ਨਹੀਂ।
ਅਤੇ ਆਪਾਂ YouTube ਨੂੰ ਚਲਾਉਣ ਦਾ ਤਰੀਕਾ ਕੀ ਹੈ, ਉਸਨੂੰ ਕਿਵੇਂ ਆਪਾਂ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ, ਕੀ ਇੱਦਾਂ ਦੀ ਟਰਿੱਕ ਆ ਹੈ ਨਾ, ਵੀ ਕਿੱਦਾਂ ਵੀਡੀਓ ਵਾਇਰਲ ਹੁੰਦੀਆਂ ਨੇ, ਕਿੱਦਾਂ ਆਪਾਂ ਵੀਡੀਓ ਨੂੰ ਪੋਸਟ ਕਰਦੇ ਹਾਂ, ਤਾਂ ਕੀ
ਅੱਛਾ, ਫਿਰ ਤੈਨੂੰ ਚਲਾਉਣਾ ਆਉਂਦਾ YouTube? ਚੱਲ ਮੈਨੂੰ ਦੱਸ ਫਿਰ ਕਿੰਨਵੇਂ ਗੇਅਰ 'ਤੇ ਪਾ ਕੇ ਤੂੰ YouTube ਚਲਾਉਂਦੀ ਹੁੰਦੀ ਹੈ? ਫਿਰ ਅਸੀਂ ਵੀ ਉਨਵੇਂ ਗੇਅਰ 'ਤੇ ਪਾ ਕੇ YouTube ਚਲਾਇਆ ਕਰਾਂਗੇ, ਕੀ ਪਤਾ ਸਾਡਾ ਵੀ ਵਧੀਆ ਚੱਲਣ ਲੱਗ ਪਏ।
ਕੀ ਕੁਝ ਉਹਦੇ ਲਈ ਸਮਾਨ ਚਾਹੀਦਾ ਹੈ ਨਾ ਆਪਾਂ ਨੂੰ। ਸੋ ਆਪਾਂ ਸ਼ੁਰੂ ਕਰਦੇ ਹਾਂ ਸ਼ੁਰੂ ਤੋਂ, ਠੀਕ ਹੈ, ਵੀਡੀਓ।
ਅੱਛਾ, ਫਿਰ YouTube ਚਲਾਉਣ ਵਾਸਤੇ ਸਮਾਨ ਕੀ ਕੀ ਚਾਹੀਦਾ, ਉਹਦੀ ਵੀ ਲਿਸਟ ਬਣਵਾਏਂਗੀ? ਚੱਲ ਠੀਕ ਹੈ, ਫਿਰ ਰੁਕ ਜਾ ਇੱਕ ਮਿੰਟ, ਹੁਣੇ ਨਾ ਸ਼ੁਰੂ ਕਰਦੇ, ਅਸੀਂ ਕਾਪੀ ਪੈਨ ਕੋਲ ਰੱਖ ਲਈਏ, ਫਿਰ ਸ਼ੁਰੂ ਕਰੀਂ। ਐਂ ਨਾ ਹੋਵੇ ਕਿਤੇ ਸਾਡਾ ਇੱਕ ਅੱਧਾ ਸਮਾਨ ਛੁੱਟ ਜੇ ਤੇ ਸਾਡਾ YouTube ਵਧੀਆ ਨਾ ਚੱਲੇ। ਅਸੀਂ ਕਾਪੀ ਪੈਨਸਲ ਲੈ ਕੇ ਰੱਖ ਲਈਏ, ਨੋਟ ਕਰੀ ਜਾਵਾਂਗੇ ਵੀ ਕੀ ਕੀ ਸਮਾਨ ਚਾਹੀਦਾ। ਸਮਾਨ ਦੀ ਗੱਲ ਤਾਂ ਇੱਥੇ ਇੱਦਾਂ ਕਰਦੀ ਪਈ ਹੈ ਜਿਵੇਂ ਛੱਤੀ ਸੌ ਇੰਗਰੀਡੀਐਂਟ ਚਾਹੀਦੇ ਹੁੰਦੇ ਆ ਕੋਈ ਰੈਸਪੀ ਬਣਾਉਣ ਵਾਸਤੇ। ਬਹੁਤ ਵੱਡੀ ਮਾਸਟਰ ਸ਼ੈਫ ਨਾ ਤੂੰ ਜਿਹੜਾ ਸਾਨੂੰ ਰੈਸਪੀ ਬਣਾਉਣੀ ਦੱਸ ਰਹੀ ਹੈ।
ਪੋਸਟ ਕਿਵੇਂ ਕਰਦੇ ਹਾਂ ਆਪਾਂ, ਉਹਦੇ ਵਿੱਚ ਆਪਾਂ ਨੂੰ ਐਡੀਟਿੰਗ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੁੰਦੀ YouTube 'ਤੇ, ਕਿਉਂਕਿ YouTube quality ਜ਼ਿਆਦਾ ਚੱਕਦਾ ਹੈ ਨਾ। ਜਿੰਨੀ ਕੁਆਲਿਟੀ ਵੱਧ ਹੋਊਗੀ ਓਨੀ ਵੀਡੀਓ ਵੱਧ ਚੱਲੂਗੀ ਹੈ ਨਾ, ਕਿਉਂਕਿ YouTube ਸਿਰਫ ਕੁਆਲਿਟੀ ਹੀ ਚੈੱਕ ਕਰਦਾ।
ਅਤੇ
ਹੈ ਨਾ, YouTube ਨੂੰ ਐਡੀਟਿੰਗ ਦੀ ਕੋਈ ਲੋੜ ਨਹੀਂ ਗੀ, ਹੈ ਨਾ, ਕਿਉਂਕਿ YouTube editing ਆਪ ਹੀ ਕਰ ਦਿੰਦਾ ਵੀਡੀਓ ਦੇ ਵਿੱਚ, ਹੈ ਨਾ। ਆਪਾਂ ਨਾ ਸਿਰਫ ਵੀਡੀਓ ਬਣਾ ਕੇ ਅਪਲੋਡ ਕਰਨੀ ਆ, ਹੈ ਨਾ। ਫਿਰ ਜਿਹੜਾ YouTube ਆਪੇ ਐਡੀਟਿੰਗ ਕਰ ਦੂਗਾ, ਐਚ ਡੀ ਕੁਆਲਿਟੀ ਉਹਦੀ ਕਰ ਦੂਗਾ ਅਤੇ ਫਿਰ ਆਪਣੀ ਵੀਡੀਓ ਵਾਇਰਲ ਹੋ ਜੂਗੀ, ਹੈ ਨਾ।
ਬਾਕੀ ਰਹੀ ਗੱਲ ਮਾਈਕ ਦੀ ਜਾਂ ਕਿਸੇ ਹੋਰ ਚੀਜ਼ ਦੀ, ਸੋ ਮੈਂ ਸਟਾਰਟ ਕੀਤਾ ਸੀਗਾ, ਮੈਂ ਆਪਦੀ ਖੁਦ ਦੀ ਗੱਲ ਕਰਦੀ ਹਾਂ, ਠੀਕ ਹੈ। ਮੈਂ ਮੇਰਾ ਚੈਨਲ ਸਿਰਫ ਇੱਕ ਮੰਥ ਵਿੱਚ ਹੋ ਗਿਆ ਸੀ ਮੋਨੋਟਾਈਜ਼। ਮੈਂ ਕਦੇ ਪੋਸਟ ਨਹੀਂ ਕੀਤੀ ਸੀ, ਕਦੇ ਕੁਛ ਵੀ ਇੱਦਾਂ ਦਾ ਚਲਾਇਆ ਵੀ ਨਹੀਂ ਸੀ ਨਾ ਇੱਥੋਂ ਤੱਕ ਕਿ।
ਅੱਛਾ, YouTube video ਬਣਾਉਣ ਵਾਸਤੇ ਆਪਾਂ ਨੂੰ ਮਾਈਕ ਦੀ ਕੋਈ ਲੋੜ ਨਹੀਂ ਪੈਂਦੀ ਗੀ? ਤਾਂ ਫਿਰ ਇਹਦਾ ਮਤਲਬ ਦੂਜੇ ਜਿੰਨੇ ਵੀ ਲੋਕ ਵੀਡੀਓ ਬਣਾਉਂਦੇ ਆ ਮਾਈਕ ਲੈ ਕੇ, ਉਹ ਸਾਰੇ ਕਮਲੇ ਤੁਰੇ ਫਿਰਦੇ ਆ, ਹੈ ਨਾ, ਉਹਨਾਂ ਨੂੰ ਕੱਖ ਨਹੀਂ ਪਤਾ। ਭਰਾਵੋ, ਭੂਰੋ ਕੋਲ ਆਓ, ਇਹਦੇ ਕੋਲ ਕੋਰਸ ਜੁਆਇਨ ਕਰੋ, ਇਹਦੇ ਕੋਲ ਸਿੱਖੋ ਵੀ YouTube ਕਿਵੇਂ ਚਲਾਉਣਾ, ਉਹਦੇ ਵਾਸਤੇ ਕੀ ਕੀ ਇੰਗਰੀਡੀਐਂਟ ਚਾਹੀਦੇ ਆਪਾਂ ਨੂੰ। ਇਕੱਲੀ ਇਕੱਲੀ ਚੀਜ਼ ਦੀ ਲਿਸਟ ਬਣਾ ਕੇ ਲੈ ਕੇ ਜਾਓ। ਅਤੇ ਰਹੀ ਗੱਲ ਦੂਜੀ ਵੀ ਤੇਰਾ YouTube channel ਇੱਕ ਮੰਥ ਦੇ ਵਿੱਚ ਮੋਨੇਟਾਈਜ਼ ਹੋ ਗਿਆ ਸੀਗਾ, ਤਾਂ ਉਹਦਾ ਜਿਹੜਾ ਸਾਰਾ ਕ੍ਰੈਡਿਟ ਜਾਂਦਾ ਤੇਰੀ ਭੈਣ ਕਾਲੋ ਨੂੰ। ਉਹਦੇ ਕਰਕੇ ਤੇਰਾ ਜਿਹੜਾ YouTube channel ਇੱਕ ਮਹੀਨੇ ਦੇ ਵਿੱਚ ਮੋਨੇਟਾਈਜ਼ ਹੋ ਗਿਆ ਸੀਗਾ, ਕਿਉਂਕਿ ਤੇਰੀ ਭੈਣ ਪਹਿਲਾਂ ਹੀ ਉਹਦੇ ਜਾਣੇ ਵੀ ਬਹੁਤ ਵੱਡੀ ਸੈਲੀਬ੍ਰਿਟੀ ਆ, ਬਹੁਤ ਜ਼ਿਆਦਾ ਫੇਮਸ ਹੋਈ ਵੀ ਆ, ਲੋਕ ਉਹਦੇ ਤੋਂ ਸੜਦੇ ਆ ਨਾ। ਫਿਰ ਉਦੋਂ ਬਾਅਦ ਤੂੰ ਉਹ ਵਲੋਗਿੰਗ ਸ਼ੁਰੂ ਕੀਤੀ, ਫਿਰ ਐਡੀ ਵੱਡੀ ਸੈਲੀਬ੍ਰਿਟੀ ਦੀ ਭੈਣ ਨੂੰ ਲੋਕ ਕਿਵੇਂ ਛੱਡ ਦਿੰਦੇ? ਉਹਨੂੰ ਵੀ ਤਾਂ ਫੋਲੋ ਕਰਨਾ ਹੀ ਸੀਗਾ, ਸਬਸਕ੍ਰਾਈਬ ਕਰਨਾ ਹੀ ਸੀਗਾ। ਤਾਂ ਕਰਕੇ ਤੇਰਾ ਇੱਕ ਮਹੀਨੇ ਦੇ ਵਿੱਚ ਚੈਨਲ ਆ ਜਿਹੜਾ ਮੋਨੇਟਾਈਜ਼ ਹੋ ਗਿਆ।
ਕਿਉਂਕਿ ਇੰਸਟਾਗ੍ਰਾਮ 'ਤੇ ਫੋਲੋਵਰ ਹੋਣ ਕਰਕੇ ਫਿਰ ਮੇਰੇ YouTube 'ਤੇ ਵੀ ਸਬਸਕ੍ਰਾਈਬਰ ਬਣੇ ਹੈ ਨਾ, ਅਤੇ ਉਹਨਾਂ ਕਰਕੇ ਮੈਂ ਬਲੋਗਿੰਗ ਕਰਨ ਲੱਗੀ ਹੈ ਨਾ।
ਹਾਏ, ਕਿੰਨੀ ਅਹਿਸਾਨ ਫਰਾਮੋਸ਼ ਹੈ ਬੁੜੀ। ਤੇਰਾ ਚੈਨਲ ਭੈਣੇ ਮੋਨੇਟਾਈਜ਼ ਹੋਇਆ ਤੇਰੀ ਭੈਣ ਕਰਕੇ, ਅਤੇ ਤੂੰ ਸਾਰਾ ਕ੍ਰੈਡਿਟ ਲੈ ਗਈ ਆਪਦੇ ਆਪ 'ਤੇ ਵੀ ਹਾਂ ਤੂੰ ਆਪਦੀ ਮਿਹਨਤ ਨਾਲ YouTube channel ਚਲਾਇਆ। ਆਖੇ ਮੈਂ ਇੰਸਟਾਗ੍ਰਾਮ 'ਤੇ ਪ੍ਰੋਫਾਈਲ ਬਣਾਈ, ਮੇਰੇ ਫੋਲੋਅਰ ਉੱਥੇ ਵਧੇ ਅਤੇ ਮੈਂ ਵਲੋਗਿੰਗ ਸ਼ੁਰੂ ਕਰਤੀ, ਮੇਰਾ YouTube channel ਵੀ ਚੱਲ ਪਿਆ। ਭੈਣੇ, ਤੇਰਾ YouTube channel ਤੇ ਮੈਂ ਪਹਿਲਾਂ ਵੀ ਦੱਸਿਆ, ਤੇਰੀ ਭੈਣ ਕਾਲੋ ਕਰਕੇ ਚੱਲਿਆ। ਉਹ ਮਾੜੀ ਜਿਹੀ ਫੇਮਸ ਹੋਈ, ਉਹਦੇ ਨਾਲ ਤੂੰ ਫੇਮਸ ਹੋ ਗਈ, ਨਹੀਂ ਤਾਂ ਤੂੰ ਪੰਜ ਸਾਲ ਲਾ ਦਿੰਦੀ, ਤੇਰਾ YouTube channel ਤਾਂ ਨਾ ਚੱਲਦਾ। ਗਾਂਹ ਕਾਲੋ ਦਾ ਚੈਨਲ ਵੀ ਕਿਰਨ ਬਠਿੰਡਾ ਨੇ ਚਲਾਇਆ। ਹੁਣ ਉਹਦਾ ਤਾਂ ਪਤਾ ਨਹੀਂ ਆਪਾਂ ਨੂੰ ਕਿਰਨ ਬਠਿੰਡਾ ਬਠਿੰਡਾ ਦਾ ਕਿਹਨੇ ਚੈਨਲ ਚਲਾਇਆ। ਮੈਨੂੰ ਲੱਗਦਾ ਉਹਦਾ ਚੈਨਲ ਚੱਲਿਆ ਗੁਲਾਬ ਸਿੱਧੂ ਕਰਕੇ। ਗਾਂਹ ਦੀ ਗਾਂਹ ਤੁਸੀਂ ਇੱਕ ਦੂਜੇ ਦੀ ਸਪੋਰਟ ਨਾਲ ਚੈਨਲ ਚਲਾਏ ਆ, ਸਾਰੇ ਕ੍ਰੈਡਿਟ ਤੁਸੀਂ ਆਪਦੇ ਆਪ 'ਤੇ ਲਾਏ ਜਾਂਦੇ ਹਾਂ ਵੀ ਮੈਂ ਇੰਨੀ ਮਿਹਨਤ ਕੀਤੀ ਹੈ, ਮੈਂ ਆਪਦੇ ਦਮ 'ਤੇ ਜਿਹੜਾ YouTube channel ਚਲਾਇਆ।
ਅਤੇ ਬਲੋਗਿੰਗ ਕਰਦੇ ਹੋਏ ਸਿਰਫ ਮਤਲਬ ਪੰਦਰਾਂ ਵੀਹ ਦਿਨ ਮਸਾਂ ਹੀ ਲੱਗੇ ਹੋਣਗੇ ਪੇਜ ਮੋਨੋਟਾਈਜ਼ ਹੋਣ ਨੂੰ, ਕਿਉਂਕਿ ਚੱਲਦੀ ਵੀਡੀਓ ਇਸ ਕਰਕੇ ਆ ਹੈ ਨਾ ਵੀ ਮਤਲਬ ਕਿ ਲੌਂਗ ਵੀਡੀਓ ਵੱਧ ਪਾਉਣੀਆਂ ਚਾਹੀਦੀਆਂ ਆਪਾਂ ਨੂੰ। ਸ਼ੋਰਟਸ ਵੀ ਪਾਉਣੇ ਚਾਹੀਦੇ ਆ, ਬਟ ਲੌਂਗ ਵੀਡੀਓ ਵੱਧ ਪਾਓ, ਕਿਉਂਕਿ ਵਾਚ ਟਾਈਮ ਜਦੋਂ ਪੂਰਾ ਹੋਊਗਾ ਫੇਰ ਹੀ ਆਪਣਾ ਚੈਨਲ ਮੋਨੋਟਾਈਜ਼ ਹੋਊਗਾ, ਠੀਕ ਹੈ।
ਤੂੰ ਸਿੱਧੀ ਗੱਲ ਕਰ ਵੀ ਹਾਂ ਪੈਸੇ, ਤੂੰ ਆਏਂ ਨਾ ਨਾ ਲੋਕਾਂ ਨੂੰ ਉਲਝਾ ਵੀ YouTube channel ਕਿਵੇਂ ਚਲਾਉਣਾ। ਮੇਰੇ ਵਰਗੀ ਨੇ ਕਹਿ ਦੇਣਾ ਵੀ ਹਾਂ ਉਹ 'ਚ ਛੱਤੀ ਗੇਅਰ ਪਾਉਣੇ ਪੈਣਗੇ, ਕਿਹੜਾ ਕਿਹੜਾ ਗੇਅਰ ਯਾਦ ਰੱਖਾਂਗੇ। ਤੂੰ ਤਾਂ ਬੰਦੇ ਨੂੰ ਉਲਝਾਈ ਜਾਂਦੀ ਹੈ। ਤੂੰ ਸਿੱਧਾ ਕਹਿ ਦੇ ਵੀ ਹਾਂ ਤੁਹਾਨੂੰ ਮੈਂ ਦੱਸਦੀ ਹਾਂ YouTube ਤੋਂ ਪੈਸੇ ਕਿਵੇਂ ਕਮਾਉਣੇ ਆ। ਆਹ ਚਲਾਉਣ ਦਾ ਨਾਂ ਨਾ ਲੈ।
ਚੈਨਲ ਮੋਨੇਟਾਈਜ਼ ਹੋਣ 'ਤੇ ਕਾਫੀ ਟਾਈਮ ਲੱਗ ਜਾਂਦਾ, ਕਿਉਂਕਿ ਚੈਨਲ ਮੋਨੇਟਾਈਜ਼ ਹੋਣ ਦਾ ਸਮਾਂ ਵੀ ਦੱਸਦਾ YouTube ਹੈ ਨਾ, ਵੀ ਇੰਨਾ ਟਾਈਮ ਦਿੱਤਾ ਤੁਹਾਨੂੰ ਵੀ ਇੰਨੇ 'ਚ ਕੰਪਲੀਟ ਕਰੋ। ਅਤੇ ਇਹ ਪ੍ਰੋਸੈਸ ਆ, ਤਿੰਨ ਸਟੈਪ ਦਿੱਤੇ ਹੁੰਦੇ ਆ, ਦੋ ਸਟੈਪ ਕੰਪਲੀਟ ਕਰਦੇ ਹਾਂ ਆਪਾਂ, ਫਿਰ ਨੈਕਸਟ ਸਟੈਪ ਆਉਂਦਾ, ਫਿਰ ਉਹ ਕੰਪਲੀਟ ਕਰਦੇ ਹਾਂ, ਫਿਰ ਇੱਕ ਸਟੈਪ ਆਉਂਦਾ, ਫਿਰ ਉਹ ਕੰਪਲੀਟ ਕਰਦੇ ਹਾਂ, ਹੈ ਨਾ।
ਅੱਛਾ, YouTube ਦੱਸ ਦਿੰਦਾ ਵੀ ਹਾਂ ਆਪਾਂ ਨੂੰ ਆਪਣਾ ਜਿਹੜਾ ਚੈਨਲ ਆ ਕਿੰਨੇ ਟਾਈਮ ਦੇ ਵਿੱਚ ਮੋਨੀਟਾਈਜ਼ ਹੋਣਾ ਚਾਹੀਦਾ। ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਗਾ ਵੀ ਕਿੰਨਾ ਟਾਈਮ ਲੱਗਦਾ YouTube channel monetise ਕਰਨ ਲਈ, ਕੀ ਉਹਦੀ ਪਾਲਿਸੀ ਹੈ YouTube ਦੀ। ਅਤੇ ਤੂੰ ਕਿਹੜਾ ਲੋਕਾਂ ਨੂੰ ਦੱਸਤਾ ਆਈ ਵੱਡੀ ਲੋਕਾਂ ਨੂੰ ਭਾਸ਼ਣ ਦੇਣ ਵਾਲੀ ਵੀ YouTube channel ਕਿਵੇਂ ਚਲਾਉਣਾ, ਕਿਵੇਂ ਮੋਨੀਟਾਈਜ਼ ਕਰਨਾ। ਤੈਨੂੰ ਪਤਾ ਵੀ ਕਿੰਨਾ ਟਾਈਮ ਲੱਗਦਾ, ਕਿੰਨਾ ਟਾਈਮ ਉਹ ਕਿੰਨੇ ਮਿੰਟ ਵਾਚ ਟਾਈਮ ਚਾਹੀਦਾ? ਚਾਰ ਸੌ ਚਾਹੀਦਾ, ਚਾਰ ਹਜ਼ਾਰ ਘੰਟਾ ਚਾਹੀਦਾ ਕਿ ਕਿੰਨੇ ਲੱਖ ਮਿੰਟ ਚਾਹੀਦਾ? ਤੈਨੂੰ ਨੌਲੇਜ ਹੈਗੀ ਆਪ ਨੂੰ ਇਸ ਬਾਰੇ? ਲੋਕਾਂ ਨੂੰ ਭਾਸ਼ਣ ਦੇਣ ਆ ਗਈ ਹੈ।
ਫਿਰ ਸਟੈਪ ਕੰਪਲੀਟ ਹੋਣ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀਡੀਓਜ਼ ਦੀ, ਹੈ ਨਾ। ਅਤੇ ਵੀਡੀਓਜ਼ ਆਪਾਂ ਸ਼ੋਰਟ ਵੀ ਪਾ ਸਕਦੇ ਹਾਂ, ਹੈ ਨਾ, ਅਤੇ ਬਲੋਗ ਵੀ ਬਣਾ ਲੈਂਦੇ ਹਾਂ, ਹੈ ਨਾ। ਅਤੇ ਬਲੋਗਿੰਗ ਕਰਨ ਦਾ ਸਭ ਤੋਂ ਆਸਾਨ ਤਰੀਕਾ ਇਹ ਆ ਕਿ ਆਪਾਂ ਨਾ ਡਰਦੇ ਹੁੰਦੇ ਹਾਂ ਪਬਲਿਕ ਪਲੇਸ 'ਤੇ ਵੀ ਕੋਈ ਕੀ ਬੋਲੂਗਾ, ਆਪਾਂ ਨੂੰ ਕੀ ਜੱਜ ਕਰੂਗਾ, ਹੈ ਨਾ, ਅਤੇ ਕਿਵੇਂ ਆਪਾਂ ਵੀਡੀਓ ਬਣਾਈਏ, ਕਿਵੇਂ ਸ਼ੂਟ ਕਰੀਏ, ਹੈ ਨਾ। ਆਪਾਂ ਨੂੰ ਥੋੜ੍ਹੀ ਜਿਹੀ ਅੰਦਰੋਂ ਇੱਦਾਂ ਦਾ ਮਤਲਬ ਹੁੰਦਾ ਹੀ ਆ, ਹੈ ਨਾ। ਜੋ ਕੋਈ ਨਵਾਂ ਹੁੰਦਾ, ਜੋ ਨਵਾਂ ਬਣਾਉਣ ਲੱਗਦਾ, ਉਹਨੂੰ ਇੱਦਾਂ ਫੀਲ ਹੁੰਦਾ ਹੀ ਹੈਗਾ, ਕਿਉਂਕਿ ਮੇਰੇ ਨਾਲ ਵੀ ਪਹਿਲੀ ਪਹਿਲੀ ਵਾਰ ਹੋਇਆ ਸੀ।
ਹਾਂ, ਮੈਂ ਮੰਨਦੀ ਹਾਂ, ਬਹੁਤ ਲੋਕ ਆ ਜਿਹਨਾਂ ਨੇ ਪਹਿਲੀ ਵਾਰ YouTube ਉੱਤੇ ਆਪਦਾ ਮੂੰਹ ਦਿਖਾ ਕੇ ਵੀਡੀਓ ਬਣਾਉਣੀ ਹੋਊਗੀ, ਉਹ ਨਰਵਸ ਹੁੰਦੇ ਹੋਣਗੇ। ਹਾਲਾਂਕਿ ਮੈਂ ਆਪਦਾ ਫੇਸ ਅਜੇ ਤੱਕ ਨਹੀਂ ਦਿਖਾਇਆ, ਪਰ ਮੈਂ ਵੀ ਨਰਵਸ ਹੋਈ ਸੀ ਪਹਿਲੀ ਵੀਡੀਓ 'ਤੇ, ਠੀਕ ਆ। ਪਰ ਤੂੰ ਨਰਵਸ ਹੋਈ ਹੋਏਗੀ, ਇਹ ਗੱਲ ਤੇ ਮੈਂ ਭੋਰਾ ਯਕੀਨ ਨਹੀਂ ਕਰ ਸਕਦੀ। ਜਦੋਂ ਤੇਰੀ ਭੈਣ ਕਾਲੋ ਇੰਨੀ ਬੇਸ਼ਰਮ ਆ ਤੇ ਤੂੰ ਨਾ ਬੇਸ਼ਰਮ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਜੇ ਤੂੰ ਨਰਵਸ ਹੁੰਦੀ, ਜੇ ਤੈਨੂੰ ਭੋਰਾ ਹੀ ਸੰਗ ਸ਼ਰਮ ਹੁੰਦੀ, ਤਾਂ ਤੂੰ ਵਲੋਗਿੰਗ ਸ਼ੁਰੂ ਹੀ ਨਾ ਕਰਦੀ। ਜੇ ਵਲੋਗਿੰਗ ਸ਼ੁਰੂ ਕੀਤੀ ਤਾਂ ਚੱਜ ਦੇ ਕੰਟੈਂਟ ਬਣਾਉਂਦੀ। ਮੈਂ ਨਹੀਂ ਕਹਿੰਦੀ ਤੂੰ ਆਪਦੀ ਪਹਿਲੀ ਵੀਡੀਓ ਬਣਾਉਣ ਲੱਗੀ ਨਰਵਸ ਹੋਈ ਹੋਏਗੀ ਜਾਂ ਤੈਨੂੰ ਕੋਈ ਸੰਗ ਸ਼ਰਮ ਹੋਊਗੀ ਵੀ ਹਾਂ ਲੋਕੀ ਕੀ ਕਹਿਣਗੇ ਕੀ ਨਹੀਂ।
ਮੈਨੂੰ ਲੱਗਿਆ ਸੀ ਕਿ ਮੈਂ ਬਲੋਗਿੰਗ ਕਰ ਹੀ ਨਹੀਂ ਸਕਦੀ, ਹੈ ਨਾ, ਅਤੇ ਮੈਂ ਕੈਮਰੇ ਦੇ ਅੱਗੇ ਆਉਣ ਲੱਗੀ ਬਹੁਤ ਜ਼ਿਆਦਾ ਝਿਜਕ ਆਉਂਦੀ ਸੀਗੀ, ਹੈ ਨਾ। ਮੈਨੂੰ ਐਂ ਲੱਗਦਾ ਸੀਗਾ ਵੀ ਝਿਜਕਦੀ ਸੀ, ਮੈਨੂੰ ਐਂ ਲੱਗਦਾ ਸੀ ਵੀ ਲੋਕ ਕੀ ਬੋਲਣਗੇ, ਕੀ ਜੱਜ ਕਰਨਗੇ। ਉਹ ਸਾਰੀਆਂ ਗੱਲਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਚਲੋ ਮੈਂ ਸ਼ੁਰੂ ਕੀਤਾ, ਹੈ ਨਾ।
ਤੂੰ ਝਿਜਕਦੀ ਸੀਗੀ? ਜੇ ਤੂੰ ਝਿਜਕਦੀ ਹੁੰਦੀ ਨਾ ਵੀ ਹਾਂ ਲੋਕੀ ਕੀ ਕਹਿਣਗੇ, ਲੋਕੀ ਬੋਲਣਗੇ, ਤਾਂ ਤੂੰ ਵਲੋਗਿੰਗ ਸ਼ੁਰੂ ਹੀ ਨਾ ਕਰਦੀ। ਕਿੰਨੀਆਂ ਤੈਨੂੰ ਲਾਹਨਤਾਂ ਪੈਂਦੀਆਂ, ਤੇਰੀ ਭੈਣ ਕਾਲੋ ਨੂੰ ਲਾਹਨਤਾਂ ਪੈਂਦੀਆਂ, ਤੁਹਾਡੇ ਸਾਰੇ ਟੱਬਰ ਨੂੰ ਲਾਹਨਤਾਂ ਪੈਂਦੀਆਂ। ਬੇਸ਼ਰਮਾਂ ਦਾ ਟੱਬਰ ਆ ਤੁਸੀਂ। ਲੱਖਾਂ ਕਰੋੜਾਂ ਦੀਆਂ ਛੱਡ ਕੇ ਤੁਹਾਨੂੰ ਅਰਬਾਂ ਦੀਆਂ ਲਾਹਨਤਾਂ ਪੈਂਦੀਆਂ ਅਤੇ ਤੁਸੀਂ ਵਲੋਗਿੰਗ ਛੱਡਤੀ। ਵਲੋਗਿੰਗ ਛੱਡਣ ਦੀ ਤਾਂ ਦੂਰ ਦੀ ਗੱਲ ਆ, ਤੁਸੀਂ ਤਾਂ ਕੰਟੈਂਟ ਵੀ ਨਹੀਂ ਆਪਦਾ ਸੁਧਾਰਿਆ ਵੀ ਵੀਡੀਓ ਹੀ ਅਸੀਂ ਕੋਈ ਚੱਜ ਦੀ ਬਣਾ ਕੇ ਪਾ ਲਾਂਗੇ। ਨਾ, ਜਮਾਂ ਹੀ ਨਹੀਂ। ਤੁਸੀਂ ਤਾਂ ਹੈਗੇ ਸਿਰੇ ਦੇ ਬੇਸ਼ਰਮ ਢੀਠ ਬੰਦੇ।
ਬਲੌਗ ਕਰ ਵਲੋਗਿੰਗ ਸਟਾਰਟ ਕੀਤੀ। ਅਤੇ ਫਸਟ ਬਲੌਗ ਜਦੋਂ ਮੈਂ ਬਣਾਇਆ, ਮੈਂ ਬਹੁਤ ਵਾਰੀ ਝਿਜਕੀ ਸੀ, ਹੈ ਨਾ, ਕਿਵੇਂ ਸ਼ੁਰੂ ਕਰਾਂ, ਹੈਲੋ ਫਰੈਂਡ ਸਤਿ ਸ਼੍ਰੀ ਅਕਾਲ, ਕੀ ਕਰਾਂ। ਫਿਰ ਬਾਅਦ 'ਚੋਂ ਮੈਂ ਫਿਰ ਸੋਚਿਆ, ਮੈਂ ਇਹ ਨਹੀਂ ਸਹੀ ਰਹੂਗਾ, ਇਹ ਸਹੀ ਰਹੂਗਾ, ਇਹ ਨਹੀਂ ਸਹੀ ਰਹੂਗਾ, ਇਹ ਸਹੀ ਰਹੂਗਾ। ਇੱਦਾਂ ਵੀ ਮਤਲਬ ਕਿ ਮੈਂ ਥੋੜ੍ਹਾ ਜਿਹਾ ਕਨਫਿਊਜ਼ ਹੋਈ ਗਈ, ਹੈ ਨਾ।
ਨਹੀਂ ਭੈਣੇ, ਤੈਨੂੰ ਝੂਠ ਨਹੀਂ ਬੋਲਣਾ ਆਉਂਦਾ, ਨਾ ਬੋਲ। ਮੈਨੂੰ ਤਾਂ ਕਿਸੇ ਪਾਸੇ ਨਹੀਂ ਲੱਗਦਾ। ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਹਾਂ, ਤੂੰ ਝਿਜਕੀ ਹੋਏਂਗੀ, ਤੂੰ ਨਰਵਸ ਹੋਈ ਹੋਏਂਗੀ, ਤੈਨੂੰ ਘਬਰਾਹਟ ਹੋਈ ਹੋਊਗੀ ਵੀ ਹਾਂ ਤੂੰ ਆਹ ਜਿਹੜਾ YouTube ਉੱਤੇ ਇੰਨੇ ਵੱਡੇ ਪਬਲਿਕ ਪਲੇਸ 'ਤੇ ਵੀਡੀਓ ਪਾਉਣੀ ਹੈ ਤਾਂ ਲੋਕ ਤੈਨੂੰ ਕੀ ਕਹਿਣਗੇ। ਜਮਾਂ ਹੀ ਨਹੀਂ ਨਰਵਸ ਹੋਈ ਤੂੰ ਤਾਂ, ਅਤੇ ਝੂਠ ਇੱਥੇ ਐਡੇ ਐਡੇ ਸਿੱਟੀ ਜਾਂਦੀ ਹੈ। ਨਾ ਮੈਂ ਸੋਚਿਆ ਸੀਗਾ ਹੈਂ ਵੀਡੀਓ ਸ਼ੁਰੂ ਕਰਨ ਲੱਗੀ, ਪਹਿਲੀ ਵੀਡੀਓ ਦੇ ਵਿੱਚ ਐਂ ਕਰਕੇ ਬੋਲੂੰਗੀ, ਜੇ ਉਹ ਨਹੀਂ ਸੈੱਟ ਲੱਗਾ ਫਿਰ ਮੈਂ ਕਿਹਾ ਮੈਂ ਐਂ ਕਰਕੇ ਬੋਲੂੰਗੀ। ਤੁਸੀਂ ਕਦੇ ਸੋਚ ਕੇ ਵੀਡੀਓ ਦੇ ਵਿੱਚ ਬੋਲੇ ਵੀ ਆ ਵੀ ਹਾਂ ਅਸੀਂ ਕੀ ਬੋਲਣਾ, ਕੀ ਨਹੀਂ, ਕੀ ਗੰਦ ਪਾਉਣਾ ਵੀਡੀਓ ਦੇ ਵਿੱਚ, ਕੀ ਨਹੀਂ? ਕਦੇ ਤੁਹਾਡੀ ਵੀਡੀਓ ਚੱਜ ਦੀ ਨਹੀਂ ਹੋਈ, ਨਿਰਾ ਤੁਹਾਡਾ ਗੰਦ ਹੁੰਦਾ ਵੀਡੀਓ ਦੇ ਵਿੱਚ। ਜੇ ਤੁਸੀਂ ਰਿਪਲਾਈ ਪਾਉਂਦੇ ਹੋ, ਰਿਪਲਾਈ ਤੁਹਾਨੂੰ ਤਾਂ ਨਹੀਂ ਪਾਉਣਾ ਆਉਂਦਾ ਗਾ। ਰਿਪਲਾਈ ਦੀ ਆਰ ਵੀ ਪਾਉਣੀ ਆਉਂਦੀ ਤੁਹਾਨੂੰ ਵੀ ਆਰ ਕਿਵੇਂ ਪੈਂਦੀ ਹੁੰਦੀ ਹੈ?
ਹੈ ਨਾ, ਗੱਲ ਕਰਦੇ ਹਾਂ ਵੀ ਮਤਲਬ ਆਸੇ ਪਾਸੇ ਸ਼ੋਰ ਜਾਂ ਉਹਦੇ ਵਾਸਤੇ ਮਾਈਕ ਦੀ ਜ਼ਰੂਰਤ ਹੁੰਦੀ ਆ ਕਿ ਨਹੀਂ ਹੁੰਦੀ। ਹਾਂਜੀ, ਮਾਈਕ ਦੀ ਜ਼ਰੂਰਤ ਹੁੰਦੀ ਆ, ਬਟ ਮੈਂ ਮਾਈਕ ਯੂਜ਼ ਨਹੀਂ ਕੀਤਾ ਸੀ ਕਿਉਂਕਿ ਮੇਰੇ ਕੋਲ ਇੰਨਾ ਬਜਟ ਹੈ ਹੀ ਨਹੀਂ ਸੀ, ਹੈ ਨਾ। ਸੋ ਮੇਰੇ ਕੋਲ ਤਾਂ ਫੋਨ ਵੀ ਦਸ ਪੰਦਰਾਂ ਹਜ਼ਾਰ ਵਾਲਾ ਹੀ ਸੀਗਾ, ਮੇਰੇ ਕੋਲ ਆਈਫੋਨ ਵੀ ਨਹੀਂ ਹੈਗਾ ਸੀ।
ਲਓ ਜੀ, ਕਰ ਗਈ ਨਾ ਉਹੀ ਗੱਲ ਜਿਹੜੀ ਆਦਤ ਤੋਂ ਇਹ ਮਜਬੂਰ ਆ ਦੋਨੇ ਭੈਣਾਂ। ਗਰੀਬੀ ਕਾਰਡ ਖੇਲਣਾ ਖੇਡਣਾ ਨਹੀਂ ਭੁੱਲਦੀਆਂ ਇਹ ਕਦੇ ਵੀ। ਕਿਵੇਂ ਨਾ ਕਿਵੇਂ ਆਪਦੀ ਵੀਡੀਓ ਦੇ ਵਿੱਚ ਗਰੀਬੀ ਕਾਰਡ ਖੇਡ ਹੀ ਜਾਂਦੀਆਂ ਵੀ ਹਾਂ ਮੇਰੇ ਕੋਲ ਫੋਨ ਵਧੀਆ ਨਹੀਂ ਸੀਗਾ, ਮੇਰੇ ਕੋਲ ਮਾਈਕ ਲੈਣ ਦਾ ਇੰਨਾ ਬਜਟ ਨਹੀਂ ਸੀਗਾ। ਮਾਈਕ ਬੜਾ ਛੇ ਸੱਤ ਲੱਖ ਦਾ ਆਉਣਾ ਸੀਗਾ। ਜੇ ਤੁਸੀਂ ਸੂਟ ਬਜਟ ਤਾਂ ਤੇਰਾ ਹਜੇ ਵੀ ਤੂੰ ਕਹਿ ਦਿੰਦੀ ਹੈ ਨਹੀਂ ਗਾ, ਤੂੰ ਗਰੀਬ ਆ, ਅਤੇ ਸੂਟ ਲੈਣ ਵੇਲੇ ਤੁਹਾਡੇ ਕੋਲ ਕਿੱਥੋਂ ਪੈਸਾ ਆ ਜਾਂਦਾ? ਮਾਈਕ ਨਹੀਂ ਤੇਰੇ ਕੋਲ ਲਿਆ ਗਿਆ ਗਾ। ਮਾਈਕ ਕਿੰਨੇ ਕੁ ਦਾ ਹੋਊਗਾ? I think ਚਾਰ ਪੰਜ ਹਜ਼ਾਰ ਦਾ ਹੋਊਗਾ, ਜੇ ਵਧੀਆ 'ਚੋਂ ਵੀ ਲੈਣਾ, ਵਧੀਆ ਤੋਂ ਵਧੀਆ ਚਾਰ ਪੰਜ ਹਜ਼ਾਰ ਦਾ ਹੋਊਗਾ ਮਾਈਕ। ਅਤੇ ਤੁਸੀਂ ਇੱਕ ਮਾਈਕ ਨਹੀਂ ਲੈ ਸਕਦੇ ਗੇ? ਚੱਲ ਮਾਈਕ ਨਹੀਂ ਤੁਸੀਂ ਲੈ ਸਕਦੇ, ਹੈੱਡਫੋਨ ਹੈਗੇ ਨਾ ਤੁਹਾਡੇ ਕੋਲ? ਹੈੱਡਫੋਨ ਲੈ ਸਕਦੇ ਆ। ਜੇ ਦੂਜੇ ਵਧੀਆ ਜਿਹੇ ਨਹੀਂ ਲੈ ਸਕਦੇ, ਪੰਜਾਹਾਂ ਵਾਲੇ ਵੀ ਆਉਂਦੇ ਆ, ਉਹ ਲੈ ਲੈਂਦੇ। ਕਿ ਉਹ ਉਹ ਵੀ ਹੈ ਨਹੀਂ ਗਾ ਤੁਹਾਡੇ ਕੋਲ ਬਜਟ ਵੀ ਤੁਸੀਂ ਪੰਜਾਹਾਂ ਵਾਲੇ ਹੈੱਡਫੋਨ ਲੈ ਸਕੋ?
ਅਤੇ ਸੋ ਹੁਣ ਮੈਂ ਹੁਣ ਵੀ ਮੇਰੇ ਕੋਲ ਆਈਫੋਨ ਨਹੀਂ ਹੈਗਾ, ਬਟ ਐਂਡਰੋਇਡ ਨਾਲ ਹੀ ਚਲਾ ਰਹੀ ਹਾਂ, ਬਟ ਕੁਆਲਿਟੀ ਹੋਣੀ ਚਾਹੀਦੀ ਹੈ ਫੋਨ 'ਚ, ਠੀਕ ਹੈ।
ਹੁਣ ਇੱਥੇ ਆ ਜਿਹੜੀ ਤੁਹਾਨੂੰ ਗੱਲ ਹਨਾ ਹਨਾ ਕਰਕੇ ਸਮਝਾ ਕੇ ਗਈ ਹੈ ਨਾ ਵੀ ਹਾਂ ਕੁਆਲਿਟੀ ਹੋਣੀ ਚਾਹੀਦੀ ਹੈ ਫੋਨ ਦਾ, ਕੋਈ ਚੱਕਰ ਨਹੀਂ। ਇਹ ਤੁਹਾਨੂੰ ਇੱਥੇ ਕੁਆਲਿਟੀ ਬਾਰੇ ਨਹੀਂ ਕੁਛ ਵੀ ਸਮਝਾ ਕੇ ਗਈ, ਇਹ ਤੁਹਾਨੂੰ ਦੱਸ ਕੇ ਗਈ ਹੈ ਵੀ ਹਾਂ ਮੇਰੇ ਕੋਲ ਆਈਫੋਨ ਹੈ ਨਹੀਂ ਗਾ, ਵੀ ਜੇ ਕਿਸੇ ਨੇ ਔਨਲਾਈਨ ਮੈਨੂੰ ਪੈਸੇ ਪਾਉਣੇ ਹੋਣ ਤਾਂ ਪਾ ਸਕਦਾ ਤਾਂ ਕਿ ਮੈਂ ਆਈਫੋਨ ਲੈ ਸਕਾਂ। ਗਲਤ ਨਾ ਸਮਝੇ ਵੀ ਹਾਂ ਇਹ ਤੁਹਾਨੂੰ YouTube channel ਬਾਰੇ ਜਾਣਕਾਰੀ ਦੇਈ ਜਾਂਦੀ ਹੈ ਵੀ ਕਿਵੇਂ ਚੈਨਲ ਮੋਨੀਟਾਈਜ਼ ਕਰਨਾ, ਕਿਵੇਂ ਉੱਥੋਂ ਅਰਨਿੰਗ ਕਰਨੀ ਹੈ। ਇਸ ਭੁਲੇਖੇ 'ਚ ਨਾ ਰਹਿ ਜਿਓ, ਤੁਹਾਨੂੰ ਗੱਲਾਂ ਗੱਲਾਂ ਵਿੱਚ ਦੱਸੀ ਜਾਂਦੀ ਹੈ ਵੀ ਹਾਂ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਮਾਈਕ ਵੀ ਲੈਣਾ ਗਾ ਅਤੇ ਆਈਫੋਨ ਵੀ ਲੈਣਾ ਅਤੇ ਤੁਸੀਂ ਮੈਨੂੰ ਔਨਲਾਈਨ ਪੇਮੈਂਟ ਕਰ ਦਿਓ।
ਮਤਲਬ ਕੈਮਰਾ ਜਿਹੜਾ ਮਰਜ਼ੀ ਹੋਵੇ, ਕੁਆਲਿਟੀ ਹੋਣੀ ਚਾਹੀਦੀ। ਪਹਿਲਾਂ ਵਾਲੇ ਕੈਮਰੇ ਦੀ ਮੇਰੀ ਕੁਆਲਿਟੀ ਬਿਲਕੁਲ ਵੀ ਨਹੀਂ ਸੀਗੀ।
ਉਹ ਬਿਲਕੁਲ ਵੀ ਮਤਲਬ ਕਿ ਸਾਫ਼ ਨਹੀਂ ਦਿਖਦਾ ਸੀ, ਉਹ 'ਚ ਵੋਇਸ ਨਹੀਂ ਆਉਂਦੀ ਸੀ ਹੈ ਨਾ ਸਹੀ, ਅਤੇ ਮਤਲਬ ਕਿ ਉਹ ਠੀਕ ਹੀ ਨਹੀਂ ਸੀਗਾ ਕਹਿਣ ਦਾ ਮਤਲਬ। ਅਤੇ
ਤੂੰ ਕਹਿੰਦੀ ਆ ਤੇਰਾ ਪਹਿਲਾਂ ਵਾਲਾ ਜਿਹੜਾ ਫੋਨ ਆ, ਉਹਦੇ 'ਚ ਆਵਾਜ਼ ਨਹੀਂ ਸਹੀ ਆਉਂਦੀ ਸੀ, ਉਹਦਾ ਕੈਮਰਾ ਨਹੀਂ ਸਹੀ ਸੀਗਾ, ਅਤੇ ਮੈਂ ਕਹਿੰਦੀ ਤੇਰਾ ਵ ਜਿਹੜਾ ਹੁਣ ਵਾਲਾ ਫੋਨ ਆ, ਆਵਾਜ਼ ਇਹਦੇ 'ਚ ਵੀ ਨਹੀਂ ਸਹੀ ਆਉਂਦੀ ਅਤੇ ਫੋਟੋ ਇਹਦੇ 'ਚ ਵੀ ਨਹੀਂ ਤੇਰੀ ਸਹੀ ਆਉਂਦੀ, ਕੈਮਰਾ ਇਹਦਾ ਵੀ ਨਹੀਂ ਸਹੀ ਗਾ। ਮੈਨੂੰ ਲੱਗਦਾ ਤੂੰ ਨਵਾਂ ਫੋਨ ਲਿਆ ਹੋਊਗਾ। ਜੇ ਲਿਆ ਵੀ ਹੋਊਗਾ ਨਵਾਂ ਫੋਨ, ਮੈਨੂੰ ਲੱਗਦਾ ਪੁਰਾਣੇ ਫੋਨ ਨਾਲ ਹੀ ਵੀਡੀਓ ਬਣਾਉਂਦੀ ਹੋਏਗੀ ਤੂੰ ਵੀ, ਹਾਂ ਲੋਕਾਂ ਨੂੰ ਕਹਾਂ ਵੀ ਮੇਰਾ ਫੋਨ ਇਹੋ ਜਿਹਾ ਅਤੇ ਮੈਨੂੰ ਤੁਸੀਂ ਪੈਸੇ ਪਾ ਦਿਓ ਪਲੀਜ਼। ਮੀਨੂ ਸੀਰਾ ਵਾਲੇ ਲੱਛਣਾਂ 'ਤੇ ਆਉਂਦੀ ਜਾਂਦੀ ਹੈ ਤੂੰ, ਗਰੀਬੀ ਕਾਰਡ ਖੇਡ ਖੇਡ ਕੇ ਲੋਕਾਂ ਤੋਂ ਪੈਸੇ ਪਵਾਉਣਾ ਚਾਹੁੰਦੀ ਹੈ ਤੂੰ।
ਲੋਕ ਆ ਹੈ ਨਾ, ਲੋਕ ਦੂਜੇ ਦੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਜ਼ਿਆਦਾ ਕਰਨੀ ਪਸੰਦ ਕਰਦੇ ਆ ਹੈ ਨਾ। ਜਿਵੇਂ ਹੁਣ ਆਪਾਂ ਕੋਈ ਵੀਡੀਓ ਬਣਾ ਕੇ ਉੱਤੇ ਕੁਛ ਇੱਦਾਂ ਦਾ ਟਾਈਟਲ ਲਿਖ ਦਿੰਦੇ ਹਾਂ ਹੈ ਨਾ, ਜੋ ਵੀਡੀਓ ਨੂੰ ਦੇਖਣ ਲਈ ਬੰਦਾ ਮਜਬੂਰ ਹੋ ਜਾਂਦਾ ਹੈ ਨਾ, ਵੀ ਵੀਡੀਓ ਦੇਖਦੇ ਕਈ ਵੀਡੀਓਜ਼ ਮੈਂ ਇੱਦਾਂ ਦੀਆਂ ਵੀ ਦੇਖੀਆਂ, ਹੁੰਦਾ ਕੁਛ ਹੋਰ ਆ ਅਤੇ ਵਿੱਚ ਕੁਛ ਹੋਰ ਹੁੰਦਾ। ਬਟ ਮੈਂ ਇੱਦਾਂ ਦੀਆਂ ਵੀਡੀਓ ਕਦੇ ਬਣਾਈਆਂ ਵੀ ਨਹੀਂ, ਬਟ ਮੈਂ ਉੱਤੇ ਉਹੀ ਲਿਖਦੀ ਹੁੰਦੀ ਹਾਂ ਜੋ ਸਹੀ ਹੁੰਦਾ ਹੈ ਨਾ, ਜੋ ਮੈਂ ਕਰਦੀ ਹਾਂ ਜ਼ਿੰਦਗੀ 'ਚ, ਆਪਦੀ ਲਾਈਫ ਸਟਾਈਲ ਦਿਖਾਉਂਦੀ ਹਾਂ ਵੀ ਮੈਂ ਕਿੱਦਾਂ ਰਹਿੰਦੀ ਹਾਂ, ਕਿੱਦਾਂ ਕੀ ਸਾਡੇ ਘਰ ਦਾ ਮਾਹੌਲ ਆ, ਕੀ ਮਤਲਬ ਬਾਹਰ ਦਾ ਮਾਹੌਲ ਆ ਹੈ ਨਾ। ਮੈਂ ਆਪਦੀ ਜ਼ਿੰਦਗੀ ਬਾਰੇ ਸਾਰਾ ਕੁਝ ਦੱਸਦੀ ਹਾਂ।
ਲਓ ਜੀ, ਭੂਰੋ ਦੀ ਸੋ ਕੋਲਡ ਆਡੀਅੰਸ, ਭੂਰੋ ਦੇ ਕੱਟੜ ਫੈਨ। ਅਗਲੀ ਨੇ ਗੱਲਾਂ ਗੱਲਾਂ ਵਿੱਚ ਹੀ ਸੁਣਾ ਤਾ ਵੀ ਲੋਕਾਂ ਨੂੰ ਇੰਟਰਸਟ ਹੈ ਇਸ ਗੱਲ 'ਚ ਵੀ ਉਹ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕਰਨ, ਤਾਂ ਕਰਕੇ ਤੁਸੀਂ ਉਹਨਾਂ ਦੇ ਵਲੋਗ ਦੇਖਣ ਜਾਂਦੇ ਆ। ਉਹਨਾਂ ਨੂੰ ਵੀ ਬਹੁਤ ਇੰਟਰਸਟ ਆ ਵੀ ਇਹ ਲੋਕਾਂ ਨੂੰ ਆਪਦੀ ਜ਼ਿੰਦਗੀ ਦਿਖਾਉਣ, ਲੋਕ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕਰਨ, ਤਾਂ ਉਹ ਕਰਕੇ ਇਸ ਕਰਕੇ ਵਲੋਗ ਬਣਾਉਂਦੇ ਹੈਗੇ। ਕਿਉਂ ਵੇਖਦੇ ਹੁੰਦੇ ਆ ਤੁਸੀਂ ਵਲੋਗ ਇਹਨਾਂ ਦੇ? ਕੀ ਮਿਲਦਾ ਤੁਹਾਨੂੰ? ਵਾਧੂ ਦੀਆਂ ਗੱਲਾਂ ਹੀ ਸੁਣਦੇ ਆ ਤੁਸੀਂ ਜਦੋਂ ਰਿਪਲਾਈ ਪਾਉਂਦੇ ਆ। ਇਹ ਰੋਸਟਾਂ ਤਾਂ ਪਾਉਂਦੇ ਹੀ ਪਾਉਂਦੇ ਆ ਰਿਪਲਾਈ, ਜਿਹੜੇ ਨੈਗੇਟਿਵ ਕਮੈਂਟ ਕਰਦੇ ਆ, ਲਾਹਨਤਾਂ ਪਾਉਂਦੇ, ਉਹਨਾਂ ਨੂੰ ਤਾਂ ਕਰਦੇ ਹੀ ਆ ਰਿਪਲਾਈ। ਜਿਹੜੇ ਇਹਨਾਂ ਦੇ ਕੱਟੜ ਫੈਨ ਬਣੇ ਬਣੇ ਹੋਏ ਆ, ਉਹਨਾਂ ਨੂੰ ਵੀ ਇਹ ਰਿਪਲਾਈ ਕਰ ਦਿੰਦੇ ਆ, ਉਹਨਾਂ ਨੂੰ ਵੀ ਤਾਨੇ ਮਿਹਣੇ ਮਾਰ ਜਾਂਦੇ ਵੀ ਹਾਂ ਤੁਸੀਂ ਵਲੋਗ ਸਾਡਾ ਕਿਉਂ ਵੇਖਦੇ ਆ। ਉਹ ਭਰਾਵੋ, ਨਾ ਵੇਖਿਆ ਕਰੋ ਇਹਨਾਂ ਦੇ ਵਲੋਗ, ਤਿੜੇ ਵੇ ਆ ਤੁਹਾਡੇ ਸਿਰ 'ਤੇ ਹੀ ਤਿੜੇ ਵੇ ਆ, ਬਾਅਦ 'ਚ ਗੱਲਾਂ ਵੀ ਤੁਸੀਂ ਸੁਣਦੇ ਇਹਨਾਂ ਤੋਂ।
ਕਿ ਪਹਿਲਾਂ ਮੈਂ ਸੋਚਿਆ ਵੀ ਮੈਂ ਕੀ ਬਲੋਗਿੰਗ ਕਰਾਂ ਹੈ ਨਾ, ਕੀ ਦੱਸਾਂ ਲੋਕਾਂ ਨੂੰ, ਕੀ ਲੋਕ ਦੇਖਣਾ ਪਸੰਦ ਕਰਨਗੇ, ਜਿਹਤੋਂ ਕੁਛ ਵੀ ਪਤਾ ਵੀ ਲੱਗੇ ਹੈ ਨਾ। ਅਤੇ ਬਾਕੀ ਫਿਰ ਮੈਂ ਸੋਚਿਆ ਵੀ ਚਲੋ ਕੁਕਿੰਗ ਕਰਕੇ ਦੇਖ ਲੈਂਦੇ ਹਾਂ ਹੈ ਨਾ। ਫਿਰ ਮੈਂ ਕੁਕਿੰਗ ਕੀਤੀ ਹੈ ਨਾ, ਫਿਰ ਉਹ ਵੀਡੀਓ ਵਧੀਆ ਚੱਲ ਵੀ ਗਈਆਂ। ਅਤੇ
ਅੱਛਾ, ਤੂੰ ਕੁਕਿੰਗ ਵਲੋਗ ਬਣਾਏ ਸੀਗੇ ਅਤੇ ਕੁਕਿੰਗ ਵਿੱਚ ਕੀ ਬਣਾਇਆ ਸੀਗਾ? ਵੜੀਆਂ ਭਿਉਂ ਕੇ ਉਹਨਾਂ ਨੂੰ ਨਮਕ ਮਿਰਚ ਦੇ ਵਿੱਚ ਤਲ ਕੇ ਅਤੇ ਕੀ ਬਣਾਇਆ ਸੀਗਾ? ਖਣੀ ਕੀ ਰੈਸਪੀ ਦਾ ਨਾਂ ਰੱਖਿਆ ਸੀਗਾ ਤੂੰ, ਵੜੀਆਂ ਚਿੱਲੀ ਕੁਛ ਐਂ ਜਿਹੇ ਕਰਕੇ ਨਾਂ ਰੱਖਿਆ ਸੀਗਾ। ਹੋਰ ਤੁਸੀਂ ਕੀ ਬਣਾਇਆ ਸੀ? ਆਲੂ ਭੁਜੀਆ, ਉਹ ਵੀ ਨਹੀਂ ਤੁਹਾਡੇ ਦੋਨਾਂ ਭੈਣਾਂ ਕੋਲੋਂ ਬਣਿਆ। ਹੋਰ ਤੁਸੀਂ ਕੀ ਬਣਾਇਆ ਸੀ? ਟੋਫੀ ਸਮੋਸਾ, ਉਹ ਵੀ ਨਹੀਂ ਚੱਜ ਦਾ ਬਣਿਆ, ਠੀਕ ਆ। ਬਸ ਇਹੋ ਜਿਹਾ ਕੁਛ ਬਣਾਇਆ, ਉਹ ਵੀ ਤੈਨੂੰ ਆਪ ਨੂੰ ਤਾਂ ਕੁਛ ਆਉਂਦਾ ਨਹੀਂ ਸੀ, ਤੂੰ ਫੋਨ ਤੋਂ ਵੇਖ ਵੇਖ ਕੇ ਬਣਾਇਆ ਸੀਗਾ। ਚੱਲ ਤੂੰ ਫੋਨ ਤੋਂ ਭਲਾਂ ਦੀ ਵੇਖ ਕੇ ਬਣਾਇਆ ਸੀਗਾ, ਪਰ ਤੈਨੂੰ ਚੀਜ਼ ਚੱਜ ਦੀ ਤਾਂ ਵੀ ਨਹੀਂ ਬਣਾਉਣੀ ਆਈਗੀ ਵੀ ਕੋਈ ਚੀਜ਼ ਚੱਜ ਦੀ ਬਣਾ ਤਾਂ ਲੈਂਦੀ। ਚੱਲ ਜੇ ਬੰਦੇ ਤੋਂ ਚੀਜ਼ ਚੱਜ ਦੀ ਨਹੀਂ ਬਣੀ ਤਾਂ ਆਪਾਂ ਅਪਲੋਡ ਹੀ ਨਹੀਂ ਕਰਦੇ ਉਹ ਵਲੋਗ, ਜ਼ਰੂਰੀ ਅਪਲੋਡ ਕਰਨਾ ਉਹ?
ਮੈਂ ਕੀਤੀ ਵੀ ਹੈ ਜੋਬ, ਇਹ ਗੱਲ ਨਹੀਂ ਕਿ ਮੈਂ ਜੋਬ ਨਹੀਂ ਕੀਤੀ, ਬਟ ਇੰਡੀਆ 'ਚ ਪੈਸਾ ਜੁੜ ਨਹੀਂ ਰਿਹਾ ਹੈ ਨਾ। ਅਤੇ ਇਸ ਲਈ ਮੈਂ ਸੋਚ ਰਹੀ ਹਾਂ ਕੋਈ ਫੋਰਨ ਬਾਰੇ ਸੋਚ ਰਹੀ ਹਾਂ ਵੀ ਮੈਂ ਬਾਹਰ ਜਾਣ ਦੀ ਤਿਆਰੀ ਸ਼ੁਰੂ ਕਰ ਰਹੀ ਹਾਂ ਵੀ ਚਲੋ ਜੇ ਬਣ ਜੇ, ਕਿਉਂਕਿ ਲੋਕਾਂ ਦੇ ਤਾਅਨੇ ਮਿਹਣੇ ਸਹਿਣਾ ਬਹੁਤ ਹੀ ਜ਼ਿਆਦਾ ਹੋ ਜਾਂਦਾ ਹੈ ਨਾ।
ਲਓ ਜੀ, ਭੂਰੋ ਚੱਲੀ ਬਾਹਰ। ਜੇ ਤੂੰ ਹੁਣ ਬਾਹਰ ਹੀ ਜਾਣਾ ਨਾ, ਜਿਵੇਂ ਕੁੱਲੜ ਪੀਜ਼ੇ ਵਾਲੇ ਗਏ ਸੀਗੇ ਐਮ ਐਮ ਐਸ ਆਰ ਦਾ ਲੀਕ ਕਰਕੇ, ਉਵੇਂ ਤੁਸੀਂ ਜਾਓ, ਉੱਧਰ ਵੀ ਵਾਧੂ ਫੇਮਸ ਹੋ ਜਾਓਗੇ ਤੁਸੀਂ। ਜਾਣ ਸਾਰ ਤੁਹਾਨੂੰ ਸੈਲੀਬ੍ਰਿਟੀ ਵਾਲੀ ਫੀਲਿੰਗ ਆਉਣ ਲੱਗ ਜੂਗੀ ਵੀ ਦੇਖੋ ਸੈਲੀਬ੍ਰਿਟੀ ਲੋਕ ਆ ਗਏ ਆ। ਬਾਹਰ ਜਾ ਕੇ ਬਹੁਤ ਲੱਲੇ ਲਾ ਦੇਂਗੇ, ਉੱਥੇ ਜਾ ਕੇ ਵੀ ਤੂੰ ਆਹੀ ਵਲੋਗ ਬਣਾਉਣੇ ਆ, ਕੰਮ ਧੰਦਾ ਤੇ ਤੂੰ ਉੱਥੇ ਜਾ ਕੇ ਵੀ ਨਹੀਂ ਹੋਣਾ ਗਾ। ਗੰਦ ਤੁਸੀਂ ਉੱਥੇ ਜਾ ਕੇ ਪਾਉਣਾ ਵਾ। ਪਹਿਲੀ ਗੱਲ ਤੁਹਾਡੇ ਲੱਛਣ ਹੀ ਹੈ ਨਹੀਂ ਬਾਹਰ ਜਾਣ ਜਾਣ ਵਾਲੇ, ਜਾਣਾ ਤੂੰ ਫੋਰਨ।
ਇੱਦਾਂ ਦੀਆਂ ਵੀਡੀਓ ਬਣਾਓ ਕਿ ਵੀਡੀਓ ਤੁਹਾਡੀ ਕੋਈ ਸਕਿੱਪ ਨਾ ਹੋਵੇ ਹੈ ਨਾ। ਜਦੋਂ ਆਪਾਂ ਲੋਕ ਸਕਿੱਪ ਕਰ ਦਿੰਦੇ ਆ ਤਾਂ ਤੁਹਾਡੀ <laughs> ਪੈਸਿਆਂ 'ਚ ਵੀ ਥੋੜ੍ਹੀ ਪ੍ਰੋਬਲਮ ਆਉਂਦੀ ਆ ਅਤੇ ਵੀ ਉਹ ਪੈਸੇ ਨਹੀਂ ਬਣਦੇ, ਕਿਉਂਕਿ ਐਡਸ ਦੇ ਹੀ ਪੈਸੇ ਆਉਣੇ ਹੁੰਦੇ ਆ। ਜਿੰਨੀ ਐਡਸ ਆਉਂਦੀਆਂ ਵੀ ਵੀਡੀਓ 'ਚ, ਉਸਦੇ ਹੀ ਪੈਸੇ ਬਣਦੇ ਆ ਹੈ ਨਾ।
ਲਓ ਜੀ, ਤੁਹਾਨੂੰ ਕਲੀਅਰ ਹੋ ਗਿਆ ਨਾ ਹੁਣ ਸਾਰਿਆਂ ਨੇ ਇਹ ਵੀਡੀਓ ਕਾਹਦੇ ਵਾਸਤੇ ਬਣਾਉਂਦੀ ਹੈ? ਪੈਸਿਆਂ ਵਾਸਤੇ। ਹਾਲਾਂਕਿ ਜੋ ਵੀ YouTube ਉੱਤੇ ਵੀਡੀਓ ਪਾਉਂਦਾ, ਚਾਹੇ ਮੈਂ ਪਾਉਂਦੀ ਹਾਂ, ਕੋਈ ਵੀ ਪੈਸਿਆਂ ਕਰਕੇ ਪਾਉਂਦਾ। ਪਰ ਜਿਹੜੇ ਵਲੋਗ ਬਣਾਉਂਦੀ, ਉੱਤੇ ਥੰਬਨੇਲ ਲਾਉਂਦੀ ਆ, ਇਹਨੇ ਆਪ ਹੀ ਪਿੱਛੇ ਦੱਸਿਆ ਵੀ ਲੋਕੀ ਜਾਣ ਕੇ ਥੰਬਨੇਲ ਉਹ ਜਿਹਾ ਲਾਉਂਦੇ ਆ ਜਿਹੋ ਜਿਹਾ ਕੁਛ ਵੀਡੀਓ ਦੇ ਵਿੱਚ ਹੁੰਦਾ ਨਹੀਂ, ਤੇ ਲੋਕੀ ਵੇਖਣ ਨੂੰ ਮਜਬੂਰ ਹੋ ਜਾਂਦੇ ਉਹ ਵੀਡੀਓ। ਵੀ ਤੁਸੀਂ ਥੰਬਨੇਲ ਹੀ ਉਹ ਜਿਹਾ ਲਾਓ ਜਿਹਦੇ ਕਰਕੇ ਲੋਕੀ ਮਜਬੂਰ ਹੋ ਜਾਣ ਵੀਡੀਓ ਦੇਖਣ ਨੂੰ, ਵਿੱਚ ਭਾਵੇਂ ਕੁਛ ਵੀ ਨਾ ਹੋਵੇ, ਦੁੱਕੀ ਦਾ ਵੀ ਵਿੱਚ ਕੁਛ ਨਾ ਹੋਵੇ। ਤੇ ਤੂੰ ਆਹ ਵੀਡੀਓ ਵੀ ਹੁਣ ਤਾਂ ਕਰਕੇ ਬਣਾਈ ਹੈ ਕਿਉਂਕਿ ਤੇਰੇ ਜਿਹੜੇ ਦੂਜੇ ਵਲੋਗ ਆ ਉਹਨਾਂ 'ਤੇ ਮੈਨੂੰ ਲੱਗਦਾ I think view ਘੱਟ ਗਏ ਤੇਰੇ। ਤੂੰ ਆਖਿਆ ਕੀ ਪਤਾ ਮੈਂ YouTube channel ਨੂੰ ਮੋਨੀਟਾਈਜ਼ ਕਰਨ ਬਾਰੇ ਦੱਸਾਂ ਤੇ ਲੋਕੀ ਮੇਰੀ ਵੀਡੀਓ ਹੀ ਵੇਖ ਲੈਣ, ਮੇਰੇ ਵਿਊ ਵੱਧ ਜਾਣ, ਇੱਦਾਂ ਕਰਕੇ।
ਚਲੋ ਮੈਂ ਜ਼ਿਆਦਾ ਤਾਂ ਨਹੀਂ ਕਹਿੰਦੀ, ਕਿਉਂਕਿ ਫਸਟ ਸੈਲਰੀ ਮੇਰੀ ਤੇਤੀ ਹਜ਼ਾਰ ਆਈ ਸੀ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋਈ ਸੀ ਹੈ ਨਾ। ਅਤੇ ਦੂਜੀ ਸੈਲਰੀ ਮੇਰੀ ਆਈ ਸੀ ਸਤਾਰਾਂ ਹਜ਼ਾਰ, ਅਤੇ ਚਲੋ ਹੁਣ ਘੱਟਦੀ ਘੱਟਦੀ ਜਾ ਰਹੀ ਹੈ ਨਾ, ਵੱਧਣਾ ਤਾਂ ਕੀ ਆ, ਘਟਣਾ ਹੀ ਆ, ਕਿਉਂਕਿ ਜਿੰਨੇ ਵਿਊਜ਼ ਵੱਧ ਆਉਣਗੇ, ਵੀਡੀਓ ਵਾਇਰਲ ਹੋਊਗੀ, ਉਨੇ ਹੀ ਜ਼ਿਆਦਾ ਪੈਸੇ ਬਣਨਗੇ। ਅਤੇ ਜਿੰਨੀ ਵੀਡੀਓਜ਼ ਲੋਕ ਘੱਟ ਦੇਖਣਗੇ ਵੀ ਮਤਲਬ ਦੇਖਣਗੇ ਹੀ ਨਹੀਂ ਹੈ ਨਾ, ਸਕਿੱਪ ਕਰਕੇ ਦੇਖਣਗੇ, ਉਹ ਫਿਰ ਪੈਸੇ ਵੀ ਨਹੀਂ ਬਣਦੇ ਹੈ ਨਾ।
ਲਓ ਜੀ, ਹੁਣ ਤਾਂ ਇੱਥੇ ਆਪ ਵੀ ਮੰਨ ਗਈ ਵੀ ਹਾਂ ਇਹਦੇ ਵਿਊ ਘੱਟ ਆਉਂਦੇ ਹੈਗੇ। ਪਹਿਲਾਂ ਇਹਦੇ ਵਿਊ ਵਾਹਵਾ ਆਉਂਦੇ ਸੀ, ਤਾਂ ਕਰਕੇ ਪਹਿਲੀ ਪੇਮੈਂਟ ਆਈ ਸੀ ਤੇਤੀ ਹਜ਼ਾਰ। ਉਦੋਂ ਲੋਕਾਂ ਨੂੰ ਆਏਂ ਸੀਗਾ ਵੀ ਚੱਲ ਕਾਲੋ ਤਾਂ ਜਿਹੋ ਜਿਹੇ ਲੱਛਣ ਕਰਦੀ ਹੈ, ਕਾਲੋ ਦੀ ਭੈਣ ਵਲੋਗਿੰਗ ਸ਼ੁਰੂ ਕੀਤੀ ਆ ਉਹਨੇ ਅਤੇ ਉਹ ਚੱਜ ਦੀਆਂ ਵੀਡੀਓ ਬਣਾਊਗੀ, ਕੰਟੈਂਟ ਉਹਦੇ ਵਧੀਆ ਹੋਣਗੇ, ਤਾਂ ਕਰਕੇ ਉਦੋਂ ਲੋਕੀ ਵੇਂਹਦੇ ਸੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਇਹਨੇ ਵੀ ਕਾਲੋ ਵਾਂਗੂ ਲੱਛਣ ਹੀ ਕਰਨੇ ਆ, ਲਾਹਨਤ ਹੀ ਪਵਾਉਣੀਆਂ ਨੇ, ਤਾਂ ਕਰਕੇ ਹੁਣ ਤੇਰੇ ਵਿਊ ਘੱਟ ਗਏ, ਤਾਂ ਕਰਕੇ ਤੈਨੂੰ ਪੈਸੇ ਘੱਟ ਆਉਂਦੇ। ਤਾਂ ਕਰਕੇ ਪਹਿਲਾਂ ਪਹਿਲਾਂ ਤੇਤੀ ਹਜ਼ਾਰ ਆਏ ਸੀ, ਲੋਕਾਂ ਨੂੰ ਸੀਗਾ ਤੂੰ ਵਧੀਆ ਵੀਡੀਓ ਪਾਏਂਗੀ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੇਰੇ ਕੰਟੈਂਟ ਚੱਜ ਦੇ ਨਹੀਂ ਹੁੰਦੇ ਗੇ। ਜਿਹੜੇ ਤੈਨੂੰ ਪੈਸੇ ਆਉਂਦੇ ਆ, ਹੁਣ ਵੀ ਸਤਾਰਾਂ ਹਜ਼ਾਰ ਆਏ, ਘੱਟ ਆਉਂਦੇ ਆ, ਉਹ ਵੀ ਤਾਂ ਆਉਂਦੇ ਕਿਉਂਕਿ ਲੋਕੀ ਤੇਰੀਆਂ ਵੀਡੀਓ ਵੇਖ ਕੇ ਤੈਨੂੰ ਲਾਹਨਤਾਂ ਪਾਉਣ ਆਉਂਦੇ ਆ, ਤਾਂ ਕਰਕੇ ਇੰਨੇ ਪੈਸੇ ਬਣ ਜਾਂਦੇ। ਜੇ ਤੈਨੂੰ ਲੋਕੀ ਲਾਹਨਤਾਂ ਪਾਉਣ ਵੀ ਨਾ ਤਾਂ ਵੀ ਤਾਂ ਤੈਨੂੰ ਇੰਨੇ ਪੈਸੇ ਵੀ ਨਹੀਂ ਬਣਨੇ।
ਵੀ ਆਪਾਂ ਨੂੰ ਇੱਦਾਂ ਦੀਆਂ ਵੀਡੀਓ ਪਾਓ ਵੀ ਲੋਕ ਜ਼ਿਆਦਾ ਅਟਰੈਕਟ ਹੋਣ ਹੈ ਨਾ ਆਪਣੇ ਵੱਲ, ਕਿਉਂਕਿ ਆਪਾਂ ਨੂੰ ਇੱਦਾਂ ਦੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਜੋ ਲੋਕ ਦੇਖ ਕੇ ਮਤਲਬ ਕਿ ਕਮੈਂਟ ਤਾਂ ਚਲੋ ਕਰਦੇ ਹੀ ਕਰਦੇ ਆ, ਬੈਡ ਤਾਂ ਕਮੈਂਟ ਆਉਂਦੇ ਹੀ ਰਹਿੰਦੇ ਆ, ਵਿਊਜ਼ ਜ਼ਿਆਦਾ ਹੋਣੇ ਚਾਹੀਦੇ ਆਪਣੇ ਹੈ ਨਾ, ਅਤੇ ਸੋਚ ਦੇ ਪੈਸੇ ਆਉਂਦੇ ਆਪਾਂ ਨੂੰ ਐਡਸ ਦੀ। ਮੈਂ
ਲਓ ਜੀ, ਇੱਥੇ ਹੁਣ ਇਹ ਵੀ ਕਲੀਅਰ ਹੋ ਗਿਆ ਵੀ ਇਹਨਾਂ ਨੂੰ ਸਿਰਫ ਵਿਊ ਨਾਲ ਮਤਲਬ ਆ। ਲੋਕੀ ਗਾਲਾਂ ਕੱਢੀ ਜਾਣ, ਲਾਹਨਤਾਂ ਪਾਈ ਜਾਣ, ਜਿਹੜਾ ਕੁਛ ਮਰਜ਼ੀ ਬੋਲੀ ਜਾਣ, ਕਮੈਂਟ ਜਿੱਦਾਂ ਦੇ ਮਰਜ਼ੀ ਆਈ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਸ ਇਹਨਾਂ ਨੂੰ ਫਰਕ ਆ ਵੀ ਸਾਡੇ ਵਿਊ ਆਉਣ, ਵਿਊ ਆਉਣਗੇ ਤਾਂ ਸਾਨੂੰ ਪੈਸੇ ਬਣਨਗੇ ਬਸ। ਅਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗੀ ਭੂਰੋ, ਸੱਚ ਜੇ ਤੈਨੂੰ ਨਹੀਂ ਪਤਾ ਤਾਂ ਮੈਂ ਦੱਸਦਾ ਤੇਰੀ ਜਾਣਕਾਰੀ ਵਾਸਤੇ। ਕਾਲੋ ਕਰਕੇ ਤਾਂ ਤੂੰ ਫੇਮਸ ਹੋਈ ਆ, ਕੁਛ ਤੂੰ ਤੁਹਾਡੀਆਂ ਬੱਕਰੀਆਂ ਕਰਕੇ ਵੀ ਫੇਮਸ ਹੋਈ ਆ, ਵਿੱਚ ਜਿਹੜਾ ਆਵਾਜ਼ਾਂ ਜਿਹੀਆਂ ਦਿੰਦੀਆਂ ਨਾ, ਹੋਕਾਂ ਲਾਉਂਦੀਆਂ, ਕੁਛ ਤੂੰ ਉਹਨਾਂ ਕਰਕੇ ਫੇਮਸ ਹੋ ਗਈ ਆ। ਤੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਗਾ ਵੀ ਤੂੰ ਆਪਦੇ ਦਮ 'ਤੇ ਫੇਮਸ ਹੋਈ ਆ। ਇੱਕ ਕਾਲੋ ਦੇ ਸਿਰ 'ਤੇ ਅਤੇ ਦੂਜਾ ਤੂੰ ਬੱਕਰੀਆਂ ਦੇ ਸਿਰ 'ਤੇ ਫੇਮਸ ਹੋਈ ਆ ਬਸ।
ਸਿਰਫ ਇਹੀ ਕਹਿਣਾ ਚਾਹੂੰਗੀ ਅਤੇ ਵਧੀਆ ਟਰਿੱਕਾਂ YouTube channel ਚਲਾਉਣ ਲਈ ਵੀ ਮਤਲਬ ਕਿ ਪਹਿਲਾਂ ਨੂੰ ਆਪਾਂ ਆਪਾਂ ਨੂੰ ਇੰਸਟਾਗ੍ਰਾਮ 'ਤੇ ਆਪਣੇ ਫੋਲੋਅਰ ਮਤਲਬ ਕਿ ਜਦੋਂ ਜੁੜ ਜਾਂਦੇ ਆ ਲੋਕ ਆਪਣੇ ਨਾਲ, ਆਪਾਂ ਨੂੰ ਥੋੜ੍ਹਾ ਬਹੁਤਾ ਜਾਣਨ ਲੱਗ ਜਾਂਦੇ ਆ ਹੈ ਨਾ, ਅਤੇ ਇਸ ਤੋਂ ਬਾਅਦ ਆਪਾਂ YouTube ਸ਼ੁਰੂ ਕਰਦੇ ਹਾਂ ਹੈ ਨਾ। YouTube 'ਤੇ ਵੀ ਮਤਲਬ ਉਹੀ ਲੋਕ ਜਿਹੜੇ ਆਪਾਂ ਨੂੰ ਉੱਧਰ ਫੋਲੋ ਕਰਦੇ ਆ, ਇੱਧਰ ਸਬਸਕ੍ਰਾਈਬਰ ਬਣ ਜਾਂਦੇ ਆ ਅਤੇ ਉਹੀ ਆਪਣੇ ਬਲੋਗਸ ਦੇਖਣਾ ਪਸੰਦ ਕਰਦੇ ਆ ਹੈ ਨਾ। ਚਲੋ ਵਧੀਆ ਗੱਲ ਆ ਹੈ ਨਾ।
ਅੱਛਾ, ਤਾਂ ਆ ਵੱਡੀ YouTube expert ਦਾ ਕਹਿਣਾ ਵੀ ਪਹਿਲਾਂ ਆਪਾਂ ਨੂੰ ਇੰਸਟਾਗ੍ਰਾਮ 'ਤੇ ਜਾ ਕੇ ਪ੍ਰੋਫਾਈਲ ਬਣਾਉਣੀ ਚਾਹੀਦੀ, ਉੱਥੇ ਜਾ ਕੇ ਫੇਮਸ ਹੋਣਾ ਚਾਹੀਦਾ, ਉਸ ਤੋਂ ਬਾਅਦ ਆਪਾਂ ਨੂੰ YouTube channel ਚਲਾਉਣਾ ਚਾਹੀਦਾ। ਜੇ ਆਪਾਂ ਇੰਸਟਾਗ੍ਰਾਮ 'ਤੇ ਨਹੀਂ ਫੇਮਸ ਹੋ ਸਕਦੇ ਤਾਂ ਫਿਰ ਆਪਾਂ YouTube 'ਤੇ ਵੀ ਨਹੀਂ ਫੇਮਸ ਹੋ ਸਕਦੇ, ਉੱਥੋਂ ਆਪਾਂ ਪੈਸੇ ਨਹੀਂ ਕਮਾ ਸਕਦੇ। ਤਾਂ ਤੇਰੀ ਜਾਣਕਾਰੀ ਲਈ ਤੈਨੂੰ ਮੈਂ ਇਹ ਵੀ ਦੱਸਦਾ ਵੀ ਮੈਂ ਪਹਿਲਾਂ ਸਿਰਫ YouTube ਹੀ ਚਲਾਇਆ ਸੀਗਾ, ਇੰਸਟਾਗ੍ਰਾਮ ਅਕਾਊਂਟ ਕਾਫੀ ਟਾਈਮ ਬਾਅਦ ਹੀ ਬਣਾਇਆ ਸੀਗਾ ਮੈਂ, ਠੀਕ ਆ। ਇਹ ਨਹੀਂ ਗਾ ਵੀ ਜੇ ਤੁਸੀਂ YouTube ਚਲਾਉਣਾ ਤਾਂ ਪਹਿਲਾਂ ਤੁਹਾਨੂੰ ਇੰਸਟਾਗ੍ਰਾਮ 'ਤੇ ਫੇਮਸ ਹੋਣਾ ਪਊਗਾ। ਇੰਸਟਾਗ੍ਰਾਮ ਨਾਲੋਂ YouTube 'ਤੇ ਛੇਤੀ ਸਬਸਕ੍ਰਾਈਬਰ ਹੁੰਦੇ ਆ, ਠੀਕ ਆ। ਇੰਸਟਾਗ੍ਰਾਮ 'ਤੇ ਬੰਦਾ ਲੇਟ ਫੇਮਸ ਹੁੰਦਾ, YouTube ਉੱਤੇ ਪਹਿਲਾਂ ਹੋ ਜਾਂਦਾ ਤੁਹਾਡੀ ਭਾਸ਼ਾ ਦੇ ਵਿੱਚ ਫੇਮਸ।
ਅਤੇ ਚਲੋ ਜੀ, ਆਪਾਂ ਹੁਣ ਗੱਲ ਕਰਦੇ ਹਾਂ ਚੈਨਲ ਮੋਨੋਟਾਈਜ਼ ਕਿਵੇਂ ਹੁੰਦਾ, ਕਿੰਨੇ ਟਾਈਮ ਤੱਕ। ਉਹ 'ਚ ਮਤਲਬ ਕਿ ਵਾਈਟੀ ਸਟੂਡੀਓ ਦਿੱਤਾ ਹੁੰਦਾ ਇੱਕ ਐਪ ਆਪਣੇ ਕੋਲੇ, YouTube ਵਾਂਗੂ ਹੀ ਹੁੰਦਾ ਉਹ, ਅਤੇ ਉਹਦੇ ਵਿੱਚ ਨਾ ਆਪਾਂ ਨੂੰ ਸਟੈਪ ਦਿੱਤੇ ਹੁੰਦੇ ਆ ਅਤੇ ਸੋ ਕੰਪਲੀਟ ਕਰਨੇ ਹੁੰਦੇ ਆਪਾਂ, ਅਤੇ ਉਹ ਜਦੋਂ ਸਟੈਪ ਕੰਪਲੀਟ ਹੋ ਜਾਂਦੇ ਆ ਫਿਰ ਮੋਨੋਟਾਈਜ਼ ਦੀ ਆਪਸ਼ਨ ਆਉਂਦੀ ਆ। ਫਿਰ ਆਪਾਂ ਜਦੋਂ ਚੈਨਲ ਮੋਨੋਟਾਈਜ਼ ਕਰ ਲੈਂਦੇ ਹਾਂ ਅਤੇ ਉਹ ਆਪਣੇ ਅਕਾਊਂਟ ਨਾਲ ਜੁੜ ਜਾਂਦਾ, ਸੋ ਆਪਾਂ ਨੂੰ ਅਰਨਿੰਗ ਹੋਣ ਲੱਗ ਜਾਂਦੀ ਆ ਹੈ ਨਾ।
ਨਾ ਜੇ ਹੁਣ ਤੂੰ YouTube channel ਨੂੰ ਮੋਨੀਟਾਈਜ਼ ਕਰਨ ਬਾਰੇ ਦੱਸੀ ਜਾਂਦੀ ਤਾਂ ਜਿਹੜਾ ਵਾਈ ਟੀ ਸਟੂਡੀਓ ਦਿੱਤਾ ਹੁੰਦਾ ਉਹ ਕਾਹਦੇ ਵਿੱਚ ਦਿੱਤਾ ਹੁੰਦਾ, ਉਹ ਵੀ ਦੱਸ ਤੂੰ। ਅਤੇ ਹੁਣ ਜਿਹੜੇ ਉਹਦੇ ਵਿੱਚ ਸਟੈਪ ਦਿੱਤੇ ਹੁੰਦੇ, ਕਿਹੜੇ ਕਿਹੜੇ ਸਟੈਪ ਹੁੰਦੇ ਆ, ਕੀ ਉਹਨਾਂ ਸਟੈਪ ਸਟੈਪਸ ਦੇ ਨਾਮ ਆ, ਕਿਵੇਂ ਉਹ ਸਟੈਪ ਪੂਰੇ ਕਰਨੇ, ਇਕੱਲੀ ਇਕੱਲੀ ਜਾਣਕਾਰੀ ਦੇ ਫਿਰ, ਉੱਤੋਂ ਮੋਟਾ ਮੋਟਾ ਕਿਉਂ ਦੱਸੀ ਜਾਂਦੀ ਹੈ?
ਪਤਾ ਤੈਨੂੰ ਆਪ ਨੂੰ ਨਹੀਂ ਕੱਖ ਤੇ ਭਾਸ਼ਣ ਤੂੰ ਲੋਕਾਂ ਨੂੰ ਦੇਣ ਆ ਗਈ ਆ ਇੱਥੇ।
ਮੈਂ ਤਾਂ ਹੁਣ ਵਧੀਆ ਕਮਾ ਰਹੀ ਹਾਂ, ਸੋ ਮੈਂ ਇਹੀ ਚਾਹੁੰਦੀ ਹਾਂ ਕਿ ਮੇਰਾ ਵੀ ਘਰ ਬਣ ਜੇ, ਹੈ ਨਾ, ਵੀ ਮੈਂ ਵੀ ਆਪਦੇ ਘਰੇ ਬੈਠੀ ਹੋਵਾਂ। ਸੋ ਲੋਕ ਤਾਂ ਬੋਲਦੇ ਹੀ ਰਹਿੰਦੇ ਆ ਵੀ ਤੂੰ ਇਹ ਨਹੀਂ ਕਰਦੀ, ਆਪਦੇ ਘਰੇ ਬੈਠੀ ਆ, ਇਹ ਵੋ, ਹੈ ਨਾ।
ਨਾ ਨਾ, ਤੂੰ ਨਹੀਂ ਆਪਦੇ ਘਰੇ ਜਾਂਦੀ, ਤੂੰ ਕੰਮ ਕਰ ਉੱਥੇ ਜੋ ਚੱਲ, ਤੂੰ ਰਹੇਂਗੀ ਆਪਦੇ ਪੇਕੇ, ਤੂੰ ਆਪਦੇ ਘਰ ਵਾਲੇ ਨੂੰ ਘਰ ਜਮਾਈ ਬਣਾ ਕੇ ਰੱਖੇਂਗੀ। ਜੇ ਤੈਨੂੰ ਪਹਿਲੀ ਪੇਮੈਂਟ YouTube ਤੋਂ ਤੇਤੀ ਹਜ਼ਾਰ ਆ ਗਈ ਸੀ, ਉਹ ਤੋਂ ਬਾਅਦ ਸਤਾਰਾਂ ਹਜ਼ਾਰ ਆਈ, ਭਲਾਂ ਦੀ ਆਈ ਤਾਂ ਹੈ। ਤੁਸੀਂ ਇੰਨੇ ਵਿੱਚ ਆਪਦਾ ਘਰ ਦਾ ਖਰਚਾ ਔਖੇ ਸੌਖੇ ਵਧੀਆ ਚਲਾ ਸਕਦੇ। ਜੇ ਤੁਸੀਂ ਕਿਰਾਏ 'ਤੇ ਘਰ ਲਓ ਤਾਂ ਕਿਰਾਇਆ ਵੀ ਵਧੀਆ ਭਰ ਸਕਦੇ ਆ, ਠੀਕ ਆ। ਇਹ ਨਹੀਂ ਵੀ ਤੁਸੀਂ ਹੁਣ ਕਿਰਾਏ 'ਤੇ ਘਰ ਨਹੀਂ ਲੈ ਸਕਦੇ। ਜਿਹੜੀ ਗੱਲ ਆ ਵਿੱਚ ਮੈਂ ਵੀ ਤੁਸੀਂ ਘਰ ਕਿਰਾਏ 'ਤੇ ਲੈਣਾ ਨਹੀਂ ਚਾਹੁੰਦੇ, ਵੀ ਬੰਦਾ ਪਹਿਲਾਂ ਕਿਰਾਏ 'ਤੇ ਘਰ ਲੈਂਦਾ, ਬਹੁਤ ਲੋਕੀ ਬਾਅਦ 'ਚੋਂ ਹੌਲੀ ਹੌਲੀ ਆਪਦਾ ਘਰ ਬਣਾਉਂਦੇ ਆ, ਪਰ ਤੁਸੀਂ ਕਿਰਾਏ 'ਤੇ ਵੀ ਨਹੀਂ ਲੈਣਾ ਚਾਹੁੰਦੇ, ਕਿਉਂਕਿ ਤੈਨੂੰ ਵੀ ਜੇ ਮੈਂ ਆਪਦਾ ਘਰ ਲੈ ਲਿਆ ਤਾਂ ਮੈਨੂੰ ਉੱਥੇ ਸਾਰਾ ਕੰਮ ਏ ਟੂ ਜ਼ੈਡ ਕਰਨਾ ਪਊਗਾ। ਹਾਲਾਂਕਿ ਇੱਥੇ ਤਾਂ ਇੱਕ ਦੋ ਕੰਮ ਕਰਦੀ ਹੋਏਗੀ, ਬਾਕੀ ਕਾਲੋ ਕਾਲੋ ਵੀ ਕਾਹਦਾ ਕਰਦੀ ਹੋਣੀ, ਤੁਹਾਡੀ ਮਾਂ ਹੀ ਕਰਦੀ ਹੋਊਗੀ ਕੰਮ।
ਅਤੇ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਵੀਰੇ, ਮਜਬੂਰੀ ਹੁੰਦੀ ਆ, ਹੈ ਨਾ। ਸੋ ਮਜਬੂਰੀਆਂ ਬਹੁਤ ਕੁਛ ਕਰਵਾ ਦਿੰਦੀਆਂ ਬੰਦੇ ਤੋਂ, ਇੱਥੋਂ ਤੱਕ ਕਿ ਜਿਹੜੇ ਮੰਗਤੇ ਫਿਰਦੇ ਹੁੰਦੇ ਆ ਨਾ, ਉਹਨਾਂ ਦਾ ਵੀ ਮੰਗਣ ਨੂੰ ਜੀਅ ਕਰਦਾ ਹੁੰਦਾ। ਉਹਨਾਂ ਦੀ ਵੀ ਇੱਕ ਮਜਬੂਰੀ ਹੁੰਦੀ ਆ, ਮਜਬੂਰੀ ਕਰਕੇ ਹੀ ਉਹ ਕਿਸੇ ਤੋਂ ਮੰਗਦੇ ਆ, ਹੈ ਨਾ।
ਹਾਂ ਹਾਂ ਬਾਈ, ਆਹ ਗੱਲ ਕੁੜੀ ਦੀ ਜਮਾਂ ਸਹੀ ਆ ਵੀ ਮਜਬੂਰੀਆਂ ਬੰਦੇ ਤੋਂ ਕੁਛ ਵੀ ਕਰਵਾ ਜਾਂਦੀਆਂ, ਪਰ ਇਹਦਾ ਮਤਲਬ ਇਹ ਨਹੀਂ ਵੀ ਮਜਬੂਰੀ ਦੇ ਵਿੱਚ ਆ ਕੇ ਅਸੀਂ YouTube ਖੋਲ੍ਹ ਕੇ ਉਹਦੇ 'ਤੇ ਗੰਦ ਪਾਵਾਂਗੇ, ਰੀਲਾਂ 'ਤੇ ਲੱਕ ਹਿਲਾਵਾਂਗੇ, ਲੋਕਾਂ ਨੂੰ ਅੱਗਾ ਪਿੱਛਾ ਦਿਖਾਵਾਂਗੇ। ਇਹਦਾ ਮਤਲਬ ਇਹ ਨਹੀਂ ਗਾ, ਮਜਬੂਰੀਆਂ ਇਹ ਕੁਛ ਨਹੀਂ ਕਰਵਾਉਂਦੀਆਂ। ਇਹੋ ਜਿਹਾ ਕਿਹੜਾ ਘਰ ਆ ਜਿਹੜੇ ਲੋਕੀ ਮਜਬੂਰੀਆਂ ਦੇ ਵਿੱਚ ਕੰਮ ਨਹੀਂ ਕਰਦੇ ਗੇ? ਲੋਕਾਂ ਦੀ ਮਜਬੂਰੀ ਹੈ ਤਾਂ ਹੀ ਕੰਮ ਜ ਕਰਦੇ, ਤਾਂ ਹੀ ਦਿਹਾੜੀਆਂ ਜਾਂਦੇ, ਤਾਂ ਹੀ ਆਫਿਸ ਦੇ ਵਿੱਚ ਜਾਂਦੇ ਆ, ਦਿਨ ਰਾਤ ਇੱਕ ਕਰਕੇ ਘਰ ਦੇ ਵਾਸਤੇ ਕਮਾਉਂਦੇ ਆ। ਉਹ ਨਹੀਂ ਵਲੋਗਿੰਗ ਸ਼ੁਰੂ ਕਰਦੇ, ਉਹ ਨਹੀਂ YouTube ਉੱਤੇ ਆਪਦੀ ਜਨਾਨੀ ਦਿਖਾਉਂਦੇ ਗੇ। ਮਜਬੂਰੀ ਦਾ ਨਾਂ ਲੈ ਕੇ ਤੁਸੀਂ ਇਹ YouTube channel ਖੋਲ੍ਹ ਲਿਆ, ਇਹ ਤਾਂ ਸਿਰਫ ਤੁਹਾਡੇ ਬਹਾਨੇ ਆ। ਹੁਣ ਅਸੀਂ ਕਹਿ ਦਿੰਦੇ ਸਾਡੀ ਮਜਬੂਰੀ ਸੀਗੀ, ਅਸੀਂ ਤਾਂ ਸਾਈਡ ਬਿਜ਼ਨਸ ਤਾਂ ਖੋਲ੍ਹਿਆ, YouTube 'ਤੇ ਵੀਡੀਓ ਤਾਂ ਪਾਉਂਦੇ ਹਾਂ। ਹਾਲਾਂਕਿ ਅਸੀਂ ਘਰੇ ਵਿਹਲੇ ਬੈਠੇ ਰਹਿੰਦੇ ਹਾਂ, ਤਾਂ ਕਰਕੇ ਵੀਡੀਓ ਪਾਉਣ ਲੱਗ ਗਏ ਅਸੀਂ ਵੀ ਚੱਲ ਘਰੇ ਟਾਈਮ ਪਾਸ ਹੋ ਜਾਂਦਾ। ਹੁਣ ਮੈਂ ਵੀ ਨਾਂ ਦੇ ਦਿੰਦੀ ਹਾਂ ਵੀ ਮੇਰੀ ਵੀ ਮਜਬੂਰੀ ਸੀ ਸਾਈਡ ਬਿਜ਼ਨਸ ਖੋਲ੍ਹਣ ਦੀ, ਤਾਂ ਕਰਕੇ ਮੈਂ ਵੀਡੀਓ ਪਾਉਣ ਲੱਗ ਗਈ। ਆ ਗਈ ਵੱਡੀ YouTube channel ਨੂੰ ਮੋਨੀਟਾਈਜ਼ ਕਰਨ ਬਾਰੇ ਜਾਣਕਾਰੀ ਦੇਣ ਵਾਸਤੇ। ਤੈਨੂੰ ਆਪ ਨੂੰ ਕੋਈ ਜਾਣਕਾਰੀ ਹੈਗੀ? ਨਹੀਂ, ਤੂੰ ਕੀ ਦੱਸਿਆ ਹੈ YouTube channel ਨੂੰ ਚਲਾਉਣ ਬਾਰੇ? ਵੀ ਤੁਸੀਂ ਬਸ ਕੱਲੀ YouTube ਉੱਤੇ ਵੀਡੀਓ ਚੜਾਉਣੀ, ਅਪਲੋਡ ਕਰ ਦੇਣੀ ਆ, ਐਡਿਟ ਹੈ ਜਿਹੜਾ YouTube ਆਪੇ ਕਰੂਗਾ। ਇਹ YouTube ਦਾ ਕੰਮ ਆ ਵੀਡੀਓ ਐਡਿਟ ਕਰਨਾ। ਹੋਰ ਕੀ ਆ? ਮਾਈਕ ਨਹੀਂ ਚਾਹੀਦਾ, ਬਸ ਇੱਕ ਆਈਫੋਨ ਚਾਹੀਦਾ ਵੀਡੀਓ ਬਣਾਉਣ ਵਾਸਤੇ। ਇਹ ਕੋਈ ਜ਼ਰੂਰੀ ਨਹੀਂ ਗਾ ਵੀ ਹਾਂ ਵੀਡੀਓ ਬਣਾਉਣ ਵਾਸਤੇ ਸਿਰਫ ਆਈਫੋਨ ਹੀ ਚਾਹੀਦਾ। ਸਿੰਪਲ ਐਂਡਰੋਇਡ ਫੋਨ 'ਤੇ ਵੀ ਵੀਡੀਓ ਬਣ ਸਕਦੀ। ਜੇ ਕਿਸੇ ਕੋਲ ਮਾੜਾ ਮਾੜਾ ਜਿਹਾ ਟੁੱਟਿਆ ਫੁੱਟਿਆ ਫੋਨ ਆ ਨਾ, ਤਾਂ ਵੀਡੀਓ ਉਹਦੇ 'ਤੇ ਵੀ ਵਧੀਆ ਬਣ ਸਕਦੀ ਹੈ। ਜ਼ਰੂਰੀ ਨਹੀਂ ਆਈਫੋਨ ਹੋਣਾ ਚਾਹੀਦਾ। ਤੂੰ ਆਪਦੀ ਆਡੀਅੰਸ ਨੂੰ ਦੱਸ ਦੇ ਵੀ ਹਾਂ ਵੀਡੀਓ ਬਣਾਉਣ ਵਾਸਤੇ ਆਈਫੋਨ ਹੋਣਾ ਚਾਹੀਦਾ, ਤੇ ਲੋਕੀ ਹੁਣ ਆਈਫੋਨ ਲੈਣਗੇ ਵੀਡੀਓ ਬਣਾਉਣ ਵਾਸਤੇ। ਹਰ ਕੋਈ ਆਈਫੋਨ ਨਹੀਂ ਲੈ ਸਕਦਾ, ਠੀਕ ਆ? ਲੋਕਾਂ ਨੂੰ ਗਲਤ ਨੌਲੇਜ ਨਾ ਦਿਓ ਤੁਸੀਂ। ਕਦੇ ਚੱਜ ਦੀ ਗੱਲ ਸਿਖਾਈ ਆ?
ਪਤਾ ਤੈਨੂੰ ਆਪ ਨੂੰ ਨਹੀਂ ਗਾ ਵੀ ਕੀ ਕ੍ਰਾਈਟੇਰੀਆ YouTube ਪੂਰਾ ਕਰਨ ਵਾਸਤੇ, YouTube channel ਨੂੰ ਮੋਨੀਟਾਈਜ਼ ਕਰਨ ਵਾਸਤੇ ਕੀ ਕੁਛ ਚਾਹੀਦਾ, ਕੀ ਕੁਛ ਨਹੀਂ ਕਰਨਾ ਚਾਹੀਦਾ। ਕੱਖ ਤੈਨੂੰ ਪਤਾ? ਤੈਨੂੰ ਇੰਨਾ ਪਤਾ ਵੀ ਹਾਂ ਬਸ ਮੇਰੀ ਪਹਿਲੀ ਪੇਮੈਂਟ ਇੰਨੀ ਆਈ ਸੀ, ਦੂਜੀ ਮੇਰੀ ਘੱਟ ਗਈ। ਤੂੰ ਸੋਚਿਆ ਵੀ ਚੱਲ ਮੈਂ ਇੱਦਾਂ ਦੀ ਵੀਡੀਓ ਬਣਾ ਲੈਂਦੀ ਹਾਂ, ਕੀ ਪਤਾ ਮੇਰੇ ਵਿਊ ਵੱਧ ਜਾਣ ਅਤੇ ਅਗਲੀ ਵਾਰ ਜਿਹੜੀ ਪੇਮੈਂਟ ਆਊਗੀ ਉਹ ਵੱਧ ਆ ਜਾਊਗੀ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।